ਕੌਣ ਆ ਵੀਰੇ ਤੂੰ ਇੱਥੇ ਮੂੰਹ ਚੱਕ ਕੇ ਆ ਗਿਆ?
ਨਹੀਂ, ਤੂੰ ਤੂੰ ਕੋਠੇ 'ਚ ਕੀ ਕਰਦੀ ਐ?
ਤੂੰ ਤੂੰ ਮੇਰੀ ਵੀਡੀਓ ਕਿਵੇਂ ਬਣਾਈ ਜਾਂਦਾ ਗਾ?
ਤੂੰ ਕੋਠੇ 'ਚ ਕਰਦੀ ਕੀ ਐ?
ਤੂੰ ਜਾ ਗਾਹਾਂ, ਤੂੰ ਤੁਰਦਾ ਲੱਗ, ਤੂੰ ਇੱਥੋਂ ਕੀ ਲੈਣਾ, ਜਾ।
ਤੂੰ ਮੋਟਰ 'ਚ ਕੀ ਕਰਦੀ ਐ? ਬਾਹਰ ਨਾ ਲਾ, ਬਾਹਰ ਨਾ ਲਾ, ਬਾਹਰ ਨਾ ਲਾ,
ਕਿਆ ਮੈਂ ਮੇਰੀ ਮਨ ਮਰਜ਼ੀ, ਤੂੰ ਇੱਥੇ ਕਿਵੇਂ? ਚੱਲ ਤੂੰ ਚੱਲ
ਬਾਹਰ ਨਾ ਲਾ, ਬਾਹਰ ਨਾ ਲਾ, ਬਾਹਰ ਖੋਲ, ਬਾਹਰ ਖੋਲ।
ਵਾ ਛੱਡ, ਛੱਡ। ਲੈਣ ਕੀ ਆਇਆ ਤੂੰ? ਕੌਣ ਆ ਇੱਥੇ?
ਤੂੰ ਤੂੰ ਸਾਡੀ ਮੋ- ਤੂੰ ਇੱਥੇ ਮੋਟਰ ਤੇ ਕੀ ਕਰਦੀ ਐ?
ਵੀਡੀਓ ਬੰਦ ਕਰ ਪਹਿਲਾਂ, ਵੀਡੀਓ ਬੰਦ ਕਰ ਦੇ।
ਪਰੇ ਹੋ ਜਾ ਬਾਈ, ਤੇਰੀ ਵੀਡੀਓ ਬਣੀ ਜਾਂਦੀ ਐ।
ਤੂੰ ਪਰੇ ਹੋ।
ਤੂੰ ਇੱਥੇ ਮੋਟਰ ਤੇ ਕਰਦੀ ਕੀ ਐ?
ਕਿਉਂ ਬਣੀ ਜਾਂਦੀ ਆ? ਕੋਈ ਨਹੀਂ, ਮੇਰੀ ਮਰਜ਼ੀ, ਤੂੰ ਹੁੰਨਾ ਕੌਣ ਆ ਮੈਨੂੰ ਪੁੱਛਣ ਵਾਲਾ?
ਨਹੀਂ ਮਰਜੀ ਤੂੰ ਇ- ਇੱਥੇ ਨਹੀਂ ਖੜ ਖੜੇ ਤੇ ਜਾਣੀ ਕਿਤੇ ਹੈ?
ਤੂੰ ਉੱਧਰ ਚੱਲ ਪਰੇ।
ਖੜ ਖੜ ਖੜ। ਦੋਸਤੋ, ਆਹ ਦੇਖੋ ਜੀ, ਇਹ ਮੋਟਰ ਤੇ ਬਾਈ ਜੀ, ਅਸੀਂ ਮੋਟਰ ਤੇ ਆਏ ਹੋਏ ਸੀ ਸਾਡੀ ਤੇ, ਠੀਕ ਹੈ?
ਬਕਵਾਸ ਕਰਨ ਲੱਗ ਜਾਂਦੇ ਨੇ ਆ ਕੇ।
ਤੁਸੀਂ ਮੈਨੂੰ ਜਾਣਦੇ ਹੋ ਉਹਦੀ, ਅਸੀਂ ਜਿਵੇਂ ਅਸੀਂ ਅ, ਪੱਤਰਕਾਰ ਹੈ ਤੇ ਇਹ ਕੋਟ ਕੋਟ ਆ ਬਾਈ ਜੀ, ਮੋਟਰ ਤੇ ਨਾ ਇਹ ਨਜਾਇਜ਼ ਕੰਮ, ਗਲਤ ਕੰਮ ਕਰਦੀ ਹੈ।
ਪੱਤਰਕਾਰ ਹੋਏਗਾ ਆਪਦੇ ਘਰੇ ਹੁੰਦਾ, ਮੇਰੀ ਵੀਡੀਓ ਨਾ ਬੰਦ ਕਰ ਦੇ ਵੀਡੀਓ।
ਹੁਣ ਤੁਹਾਨੂੰ ਦੱਸਾਂ ਕੀ ਗਲਤ ਕੰਮ ਕਰਦੀ ਹੈ ਇਹ। ਤਾਂ ਇਹਨੂੰ ਪੁੱਛ ਪੁੱਛ ਇਹ ਦੱਸ ਦੇ ਵੀ ਤੂੰ ਇੱਥੇ ਕੁੜੀਆਂ ਸਪਲਾਈ ਕਰਦੀ ਹੈ, ਕੀ ਗਲਤ ਕੰਮ ਕਰਦੀ ਹੈ?
ਮੈਨੂੰ ਨਾ।
ਸਹੀ ਸਹੀ ਗੱਲ ਦੱਸ ਦੇ, ਸਾਡੇ ਕੋਲ ਸਾਰੀ ਗੱਲ ਆ ਗਈ, ਝੂਠ ਨਾ ਬੋਲ।
ਅੱਛਾ, ਤੂੰ ਮੈਨੂੰ ਲੇਪਣ ਲਾਏਗਾ ਹੁਣ ਹੈ?
ਲੈ ਪ-
ਜਿਹੋ ਜਿਹਾ ਤੂੰ ਆਪਾਂ ਮੈਨੂੰ ਸੋਚੀ ਨਾ, ਸ਼ਰਮ ਕਰ ਮਾੜੀ ਮੋਟੀ।
ਸਾਡੇ ਕੋਲੇ ਸਾਰਾ ਕੁਝ ਤੇਰੇ ਸਬੂਤ ਆ ਗਏ। ਠੀਕ, ਤੂੰ ਮੈਨੂੰ ਇਹ ਦੱਸ, ਤੇਰਾ ਪਿੰਡ ਕਿਹੜਾ ਹੈ?
ਸਬੂਤ ਕੀ ਸਬੂਤ ਆ ਤੇਰੇ ਕੋਲ ਮੇਰਾ?
ਮੂੰਹ ਤੋਂ ਕੱਪੜਾ ਲਾ, ਕੱਪੜਾ ਲਾ ਮੂੰਹ ਤੋਂ,
ਕੋਈ ਪਿੰਡ ਹੋਵੇ, ਤੂੰ ਹੁੰਦਾ ਕੌਣ ਆ ਤੂੰ ਮੇਰਾ ਪਿੰਡ ਪੁੱਛਣ ਵਾਲਾ? ਗਾਹਾਂ ਕਿਉਂ ਲਾਹਾਂ?
ਮੂੰਹ ਤੋਂ ਕੱਪੜਾ ਲਾ, ਮੂੰਹ ਕੱਪ- ਕੱਪ- ਕੱਪੜਾ ਲਾ ਮੂੰਹ ਤੋਂ, ਮੂੰਹ ਤੋਂ ਕੱਪੜਾ ਲਾ।
ਚੱਲ ਖੜ ਜਾ ਫਿਰ, ਤੂੰ ਇੱਟ ਮਾਰੂ ਇੱਥੋਂ ਮੈਂ ਚੱਕ ਕੇ, ਪਰੇ ਚੱਲ।
ਇਹ ਦੇਖੋ ਬਾਈ, ਮੂੰਹ ਤੇ ਅ, ਅ, ਕੱਪੜਾ ਲ- ਅ, ਲਾਉਣ ਦੀ।
ਮੈਂ ਕਿਉਂ ਲਾਹਾਂ ਕੱਪੜਾ? ਮੇਰੀ ਮਰਜ਼ੀ। ਤੂੰ- ਮੈਂ ਨਾ ਗਲਤ ਕੇਸ ਬਣਾ ਸਕਦੀ ਹਾਂ ਤੇਰੇ ਤੇ।
ਤੂੰ ਬਣਾ, ਅਸੀਂ ਵੀਡੀਓ ਬਣਾਈ ਕੀ? ਅੱਛਾ ਅੱਛਾ, ਲਓ ਵੀ ਦੋਸਤੋ, ਕਹਿੰਦੀ ਮੈਂ ਗਲਤ ਕੇਸ ਬਣਾਉਂ ਤੁਹਾਡੇ ਤੇ, ਗਲਤ ਕੇਸ ਬਣਾਊਗੀ ਜੀ ਇਹ ਗਲਤ।
ਹਾਂ, ਤੂੰ ਫੇਰ ਮੇਰੀ ਚੁੰਨੀ ਕਿਵੇਂ ਲਾਉਣਾ?
ਆਹ ਦੇਖੋ ਬਾਈ, ਮੋਟਰ ਮੋਟਰ ਤੇ ਬਾਈ ਜੀ, ਮੋਟਰ ਮੋਟਰ ਤੇ ਭੱਜਣ ਦੀ ਕੋ- ਮੋਟਰ ਤੇ ਬਾਈ ਭੱਜਣ ਦੀ ਕੋਸ਼ਿਸ਼ ਕਰ ਰਹੀ ਹੈ ਜੀ।
ਮੈਨੂੰ ਜਾਣ ਦੇ। ਤੂੰ ਘੇਰੀ ਜਾ ਰਿਹਾ, ਘੇਰੀ ਜਾ ਰਿਹਾ, ਕੋਈ ਗੱਲ ਹੈ ਇਹ?
ਇਹ ਤੁਹਾਨੂੰ ਅਸੀਂ ਦੱਸਦੇ ਹਾਂ ਕੀ ਕੰਮ ਕਰਦੀ ਹੈ। ਇੱਥੇ ਇੱਥੇ ਖੜ ਜਾ ਬਾਈ, ਅਸੀਂ ਵੀਰੇ ਇੱਕ ਮਿੰਟ ਖੜ ਜਾ।
ਮੈਂ ਕੁਛ ਵੀ ਕਰਾਂ, ਮੇਰੀ ਜ਼ਿੰਦਗੀ, ਮੇਰੀ ਜ਼ਿੰਦਗੀ
ਅਸੀਂ ਪੁਲਿਸ ਵਾਲਿਆਂ ਨੂੰ ਦੱਸਿਆ ਹੋਇਆ ਹੈ। ਸਾਰਾ ਕੁਝ ਅਸੀਂ ਕਰਤਾ। ਪੁਲਿਸ ਮੁਲਾਜ਼ਮ ਸਾਡੇ ਜਿਹੜੀ ਐਸਐਚਓ ਹੈ ਲੇਡੀਜ਼ ਆ, ਉਹ ਤੇਰੇ ਬਾਰੇ ਸਾਰਾ ਕੁਝ ਅਸੀਂ।
ਤਾਂ ਹੋਵੇ ਫਿਰ, ਮੈਂ ਕਿਹਾ ਕਰਿਆ ਕੀ ਹੈ?
ਤੂੰ ਇਹ ਦੱਸ ਵੀ ਇੱਥੋਂ ਦੋ ਮੁੰਡੇ ਗਏ ਨਹੀਂ? ਦੋ ਦੋ ਮੁੰਡੇ ਗਏ ਇੱਥੋਂ, ਤੂੰ ਉਹਨਾਂ ਨੂੰ ਚਿੱਟਾ ਨਹੀਂ ਦਿੱਤਾ?
ਗਏ ਆ, ਉਹ ਆਪਦੇ ਅੱਗੋਂ ਆਏ ਆ ਖੇਤੋਂ। ਹਾਂ, ਫਿਰ ਗਏ ਆ ਖੇਤੋਂ ਆਪਦੇ। ਤੇਰੇ ਕੋਲ ਕੀ ਸਬੂਤ ਆ ਵੀ ਮੈਂ ਚਿੱਟਾ ਵੇਚਦੀ ਆ?
ਪੱਕੀ ਗੱਲ ਹੈ?
ਹਾਂ ਹਾਂ ਹਾਂ, ਪੱਕੀ ਗੱਲ ਆ।
ਪੱਕੀ ਗੱਲ ਹੈ? ਤੇਰਾ ਫੋਨ ਦੇ,
ਮੈਂ ਕਿਉਂ ਦੇਵਾਂ ਫੋਨ?
ਫੋਨ ਦੇ, ਫੋਨ ਦੇ।
ਕਿਉਂ ਦੇਵਾਂ ਫੋਨ ਮੈਂ?
ਕਿੱਥੇ ਤੇਰਾ ਫੋਨ?
ਕਿਉਂ ਨਹੀਂ ਹੈਗਾ ਮੇਰੇ ਕੋਲ।
ਫੜਾ। ਤੇਰਾ ਨੰਬਰ ਜਿੰਨਾ ਤੇਰਾ ਮਗਰਲਾ ਨੰਬਰ ਹੈ, ਅਸੀਂ ਤੈਨੂੰ ਫੋਨ ਲਾਇਆ, ਤੂੰ ਮੂਹਰੋਂ ਬੋਲੀ, ਨੰਬਰ ਤੇਰੇ, ਤੂੰ ਤੂੰ ਹੀ ਬੋਲੀ ਸੀ ਨਾ?
ਤੇ ਜਦੋਂ ਮੇਰੇ ਕੋਲ ਗਲਤ ਕਾਲ ਆਊਗੀ, ਮੈਂ ਤਾਂ ਫੋਨ ਚੱਕੂ ਕਿਸੇ ਦੇ ਵੀ ਕਾਲ।
ਉਹ ਫੋਨ ਦੇ ਵਿੱਚ ਤੇਥੋਂ ਮੁੰਡਿਆਂ ਨੇ ਚਿੱਟਾ ਮੰਗਿਆ ਸੀ ਤੇ ਮੁੰਡਿਆਂ ਦੀ ਰਿਕਾਰਡਿੰਗ ਸਾਡੇ ਕੋਲੇ ਸਾਂਭੀ ਪਈ ਹੈ। ਤੂੰ ਆਖਿਆ ਵੀ ਤੂੰ ਆਖਿਆ ਵੀ ਤੂੰ ਆਖਿਆ ਦੀਪੇ ਕੀ ਮੋਟਰ ਤੇ ਆ ਜਾਓ ਤੇ ਉੱਥੇ ਮਤਲਬ ਤੁਸੀਂ ਸਮਾਨ ਲੈ ਜਾਓ, ਜਿੰਦਾ ਭੰਨ ਕੇ ਤੂੰ ਮੋਟਰ ਤੇ ਆ ਕੇ ਬੈਠੀ ਹੈ।
ਉਹ ਕੋਈ ਹੋਰ ਹੋਊਗੀ, ਤੁਸੀਂ ਮੇਰਾ ਨਾਮ ਲਾਈ ਜਾਂਦੇ ਹੋ। ਮੈਂ ਕਿਸੇ ਦੀਪੇ ਦੂਪੀ ਨੂੰ ਨਹੀਂ ਜਾਣਦੀ, ਠੀਕ ਹੈ ਨਾ? ਹੈਲੋ, ਸਮਝ ਗਿਆ?
ਹਾਂ ਹਾਂ, ਇੱਥੇ ਇੱਥੇ ਖੜ ਖੜ ਬਾਈ, ਖੜ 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 ਖੜ।
ਚੱਲ ਜਾ ਕੰਮ ਕਰ, ਪਰੇ ਵਗ ਜਾ, ਮੈਂ ਖੜ ਜਾ।
ਆ ਦੋਸਤੋ ਬਾਈ, ਆ ਦੇਖੋ ਜੀ, ਇਹ ਮੋਟਰ ਤੇ ਇਹ ਇਹ ਆਪਣਾ ਚਿੱਟਾ ਵੇਚਦੀ ਸੀਗੀ ਜੀ, ਠੀਕ ਹੈ? ਇਹ ਅ,
ਇਹ ਨਾ ਗੰ- ਅਫਵਾਹ ਫੈਲਾ ਰਿਹਾ, ਮੈਂ ਕੋਈ ਚਿੱਟਾ ਚੁੱਟਾ ਨਹੀਂ, ਕੋਈ ਦੂਸ਼ਣ ਲਾ ਰਿਹਾ ਪੰਜਾਬ ਦੀ ਕੁੜੀ ਤੇ ਦੂਸ਼ਣ ਲਾ ਰਿਹਾ।
ਤੂੰ ਐ ਕਰ, ਨੰਬਰ ਤੇਰਾ ਹੀ ਹੈ ਨਾ? ਉਹ ਨੰਬਰ ਤੇਰਾ ਹੀ ਹੈ ਨਾ?
ਮੈਂ ਕੋ ਕਹਾ ਮੇਰਾ, ਮੈਨੂੰ ਕੀ ਪਤਾ ਕੌਣ ਆ।
ਬਾਈ ਤਿਰਾਨਵੇਂ ਨੰਬਰ ਤੇਰਾ ਹੀ ਹੈ ਨਾ?
ਮੇਰਾ ਨੰਬਰ ਆ?
ਨਹੀਂ ਨਹੀਂ, ਤੂੰ ਤੇਰਾ ਨਾ, ਅਸੀਂ ਤੈਨੂੰ ਫੋਨ ਲਾਇਆ ਸੀ, ਤੂੰ ਫੋਨ ਚੱਕਿਆ ਨਾ?
ਹਾਂ ਹਾਂ, ਮੇਰਾ ਨੰਬਰ ਆ। ਚੱਕਿਆ ਸੀ ਫੋਨ ਮੇਰੇ ਮੈਂ ਫਿਰ ਤਾਂ ਮਤਲਬ ਮੈਂ ਥੋੜੀ ਜਿਹੀ ਫੋਨ ਚੱਕ ਲਿਆ, ਮੈਂ ਚਿੱਟਾ ਵੇਚਦੀ ਆ।
ਪੰਮੀ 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 ਨਾਲ ਤੇਰਾ ਹੀ ਹੈ ਨਾ ਬਾਈ? ਟਰੂ ਕੋਲ ਤੇ ਪੰਮੀ ਨਾਲ ਦੱਸ ਰਿਹਾ, ਤੇਰਾ ਨਾਂ ਪੰਮੀ ਹੈ ਨਾ?
ਨਹੀਂ ਹੈਗਾ ਮੇਰਾ ਨਾਂ ਪੰਮੀ।
ਕਮਾਲ ਐ, ਐ ਕਰ ਤੂੰ ਤੇਰਾ ਤੇਰਾ ਆਈਡੀ ਪ੍ਰੂਫ ਦਿਖਾ, ਜੇ ਤੇਰਾ ਨਾਂ ਪੰਮੀ ਨਹੀਂ ਹੈਗਾ ਤਾਂ ਦਿਖਾ ਫਿਰ ਆਈਡੀ ਪ੍ਰੂਫ।
ਮੈਂ ਕਦੋਂ ਕਹਾਂ, ਤੂੰ ਕੀ ਕਹਾਂ, ਮੇਰੇ ਤੇ ਸਰਪੰਚ ਲੱਗਿਆ ਹੋਇਆਗਾ। ਜਾਂ
ਸਰਪੰਚ ਦੀ ਗੱਲ ਨਹੀਂ ਬਾਈ, ਸਾਡੇ ਪਿੰਡ ਦਾ ਪਿੰਡ ਦਾ ਕੰਮ ਹੈ। ਆ ਦੋਸਤੋ, ਆ ਦੇਖੋ ਜੀ, ਆਹ ਬਾਈ ਜੀ ਝੋਨਾ ਇੱਥੇ ਬੀਜਿਆ ਹੋਇਆ ਤੇ ਇਹ ਇੱਥੇ ਮੁੰਡੇ ਨਾਲ ਨਸ਼ਾ ਪੱਤਾ ਕਰਦੇ ਆ ਜੀ।
ਜੇ ਤੂੰ ਪੁਲਿਸ ਵਾਲਾਗਾ।
ਇਹ ਔਰਤ ਚਿੱਟਾ ਲਿਆ ਕੇ ਇੱਥੇ ਵੇਚਦੀ ਹੈ ਬਾਈ, ਇਹਦਾ ਬਹੁਤ ਵੱਡਾ ਹੱਥ ਹੈ। ਠੀਕ ਹੈ, ਸਾਨੂੰ ਸਾਨੂੰ ਇਹ ਨਹੀਂ ਪਤਾ ਵੀ ਇਹਦੇ ਨਾਲ ਕਿਹੋ ਜਿਹੇ ਬੰਦੇ ਜੁੜੇ ਹੋਏ ਹੈ ਕਿ ਠੀਕ ਹੈ।
ਬਕਵਾਸ ਕਰੀ ਜਾਂਦਾ, ਜਾ ਇੱਥੋਂ, ਜਾ ਜਾ, ਵੀਡੀਓ ਬੰਦ ਕਰ ਜਾ।
ਸਾਡੇ ਜਿਹੜੇ ਪਿੰਡ ਦੇ ਨੌਜਵਾਨ ਹੈ ਇਹ ਇੱਥੇ ਘੱਟੋ ਘੱਟ ਵੀ ਮੈਨੂੰ ਨਹੀਂ ਪਤਾ ਆ ਕੇ ਅ ਜਾਣਾ ਹੁਣ ਪਹੁੰਚ ਜਾਣੀ ਕਿੱਥੇ ਬਾਈ, ਹੁਣ ਭਾਈ ਦੀ ਕਿੱਥੇ ਹੋਏ?
ਤੂੰ ਤੁਰਦਾ ਤੂੰ ਤੁਰਦਾ ਲੱਗ ਜਾ। ਤੂੰ ਮੈਂ ਭੱਜਣ ਨਹੀਂ ਲੱਗੀ, ਮੈਂ ਖੜੀ ਆ, ਛਾਵੇਂ ਖੜਦੀ ਆ ਮੈਂ।
ਹਾਂ ਹਾਂ,
ਅੱਛਾ, ਤੇਰੀ ਮਰਜ਼ੀ ਨਾਲ ਬੈਠੂ ਉੱਠੂੰਗੀ, ਤੂੰ ਹੁੰਦਾ ਕੌਣ ਆ ਮੈਨੂੰ ਬੈਠਣ ਉੱਠਣ ਨੂੰ ਕਹਿਣ ਵਾਲਾ?
ਤੂੰ ਫਿਰ ਭਾਈ ਦੀ ਕਿਉਂ ਹੈ?
ਨਹੀਂ ਭਾਜੀ, ਮੈਂ ਖੜੀ ਆ।
ਤੂੰ ਇਹ ਦੱਸ ਦੇ, ਅਸੀਂ ਪੁਲਿਸ ਨੂੰ ਬੁਲਾਉਣ ਲੱਗੇ ਆ, ਝੂਠ ਨਾ ਬੋਲੀ, ਅਸੀਂ ਤੈਨੂੰ ਕਹਿਣਾ ਕੁਛ ਨਹੀਂ, ਵੀਡੀਓ ਤੇਰੀ ਬਣਾ ਰਹੇ ਆ।
ਜਾ ਬੁਲਾ ਲਾ, ਜਾ ਬੁਲਾ ਲਾ, ਬੁਲਾ ਲਾ, ਬੁਲਾ ਲਾ, ਬੁਲਾ ਲਾ।
ਪੱਕੀ ਗੱਲ ਹੈ?
ਜਦੋਂ ਮੇਰੇ ਕੋਲ ਤੇਰੇ ਕੋਲ ਕੋਈ ਸਬੂਤ ਹੈ ਤੇਰੇ ਕੋਲ?
ਡਰਾਵਾ ਨਾ ਦੇਈਂ ਤੂੰ, ਇਹ ਨਾ ਸਮਝ ਵੀ ਕਿੱਧਰ ਧਮਕੀ ਹੈ।
ਬੁਲਾ ਲਾ, ਧਮਕੀਆਂ ਤੂੰ ਦੇਈ ਜਾਂਦਾ ਮੈਨੂੰ।
ਨਹੀਂ ਨਹੀਂ, ਤੂੰ ਮੈਨੂੰ ਇਹ ਨਾ ਸਮਝ ਵੀ ਕਿੱਧਰ ਧਮਕੀ ਦੇ ਰਿਹਾ ਹੈ। ਅਸੀਂ ਸ- ਸੱਚ ਕੋਈ ਬੁਲਾ ਲੈਣਾ ਹੈ।
ਜਾ ਬੁਲਾ ਲਾ, ਬੁਲਾ ਲਾ।
ਪੱਕੀ ਗੱਲ ਹੈ?
ਤੇਰੇ ਪੁਲਿਸ ਵਾਲੇ ਮੇਰਾ ਕੀ ਕਰ ਦੇਣਗੇ? ਉਹਨਾਂ ਨੇ ਤੂੰ ਕੀ ਕਰਤਾ ਇੰਨੇ ਟਾਈਮ ਦਾ?
ਦੇਖੋ ਬਾਈ ਜੀ, ਹੋ ਸਕਦਾ ਵੀ ਪੁਲਿਸ ਵਾਲੇ ਪੁਲਿਸ ਵਾਲਿਆਂ ਦਾ ਵੀ ਇਹਦੀ ਕੋਈ ਅ, ਗੰਢ ਟੁੱਪ ਹੋਵੇ।
ਬਕਵਾਸ ਕਰੀ ਜਾਂਦਾ।
ਸ਼ਰੇਆਮ ਕਹਿੰਦੀ ਪੁਲਿਸ ਵਾਲੇ ਮੇਰਾ ਕੀ ਕਰ ਲੈਣਗੇ।
ਉਹ ਹੁਣ ਪ੍ਰਸ਼ਾਸਨ ਤੇ ਵੀ ਦੋਸ਼ ਲਾਉਣ ਲੱਗ ਗਿਆ।
ਦੇਖੋ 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 ਜੀ ਬਾਈ, ਇਹ ਕਹਿੰਦੀ ਪੁਲਿਸ ਵਾਲੇ ਮੇਰਾ ਕੀ ਕਰ ਲੈਣਗੇ ਜੀ, ਤੇ ਇਹ ਔਰਤ ਸ਼ਰੇਆਮ ਚਿੱਟਾ ਵੇਚਦੀ ਹੈ ਜੀ। ਚਿੱਟਾ ਵੇਚ ਕੇ ਇੱਥੇ ਘੱਟੋ ਘੱਟ ਚਾਰ ਪੰਜ ਅ, ਇੱਥੇ ਮੁੰਡੇ।
ਆ ਦੇਖੋ ਦੇਖੋ, ਪੁਲਿਸ ਵਾਲਿਆਂ ਤੇ ਵੀ ਦੋਸ਼ ਲਾਉਣ ਲੱਗ ਰਿਹਾ, ਕਹਿੰਦਾ ਪੁਲਿਸ ਵਾਲਿਆਂ ਨਾਲ ਮਿਲੀ ਹੋਈ ਆ।
ਅੱਛਾ,
ਪੁਲਿਸ ਵਾਲਿਆਂ ਨਾਲ ਤੂੰ ਮਿਲਿਆ ਹੋਏਗਾ, ਮੈਂ ਕੋਈ ਨਹੀਂ ਮਿਲੀ ਮੁਲੀ ਹੈਗੀ।
ਮੈਂ ਇੱਥੇ ਮੁੰਡੇ ਬੁਲਾਵਾਂ?
ਜਾ ਬੁਲਾ ਲਾ।
ਮੁੰਡੇ ਬੁਲਾਵਾਂ? ਖੜ ਇੱਕ ਮਿੰਟ, ਖੜ ਜਾ, ਖੜ ਜਾ ਇੱਕ ਮਿੰਟ।
ਕਿਉਂ ਬੁਲਾ ਲਏ ਮੁੰਡੇ? ਕੀ ਕਰਨਾ ਕੀ ਚਾਹੁੰਦਾ ਤੂੰ?
ਮੈਂ ਮੈਂ ਫੋਨ ਲਾਵਾਂ ਉਹਨਾਂ ਮੁੰਡਿਆਂ ਨੂੰ? ਫੋਨ ਲਾਵਾਂ? ਫੋਨ ਲਾ ਕੇ ਬੁਲਾਵਾਂ?
ਕਾਹਦੇ ਵਾਸਤੇ ਬੁਲਾਉਂਦੇ ਹੋ, ਪਹਿਲਾਂ ਦੱਸੋ
ਨਹੀਂ ਨਹੀਂ, ਤੂੰ ਕਹਿੰਦੀ ਮੈਂ ਉਹਨਾਂ ਨੂੰ ਚਿੱਟਾ ਨਹੀਂ, ਤਾਂ ਜੇ ਅਸੀਂ ਤੈਨੂੰ ਸਬੂਤ ਦਿਖਾ ਦਈਏ
ਕੀ ਸਬੂਤ ਆ?
ਤੇਰੇ ਅ, ਅ, ਪੈਸੇ ਪੈਸੇ ਦਿਖਾ, ਪੈਸਿਆਂ ਦਾ ਫੋ- ਅਸੀਂ ਫੋਟੋ ਖਿੱਚੀ ਹੋਈ ਹੈ।
ਮੈਂ ਕਦੋਂ ਦਿਖਾਵਾਂ? ਮੇਰੇ ਕੋਲ ਕੋਈ ਪੈਸਾ ਪੂਸਾ ਕੁਛ ਨਹੀਂ ਹੈਗਾ।
ਫਿਰ ਤੂੰ ਨੋਟ ਦਿਖਾ, ਤੈਨੂੰ ਪੰਜ ਸੌ ਰੁਪਇਆ ਦਿੱਤਾ, ਪੰਜ ਸੌ ਦੇ ਨੋਟ ਤੇ ਅਸੀਂ ਪੰਜ ਸੌ ਦੀ ਫੋਟੋ ਖਿੱਚੀ ਹੋਈ ਹੈ, ਪਤਾ ਲੱਗ ਜੂਗਾ ਵੀ ਉਹੀ ਨੋਟ ਹੈ ਜਾਂ ਹੋਰ ਨੋਟ ਹੈ। ਮੈਂ ਮੈਂ ਜੇ ਉਹ ਨੋਟ ਅ, ਹੋਇਆ ਤਾਂ ਤੂੰ ਚੋਰ ਹੈ, ਚਿੱਟਾ ਵੇਚਦੀ ਹੈ।
ਤੁਹਾਡੇ ਕੋਲ ਕੰਮ ਕੀ ਆ ਕੁੜੀਆਂ ਦਾ ਪਿੱਛਾ ਕਰਨ ਨਾਲੋਂ? ਚੱਲ ਪਰੇ ਜਾ, ਚੱਲ ਤੂੰ ਡੰਡੀ ਲੱਗ ਆਪਦਾ ਗਾਹਾਂ ਕੰਮ ਕਰ, ਆਪਦਾ ਕੰਮ ਕਰ।
ਬਾਈ ਐ ਨਹੀਂ, ਐ ਨਹੀਂ ਜਾਣ ਦਿੰਦੇ, ਐ ਨਹੀਂ ਭੱਜਣ ਦਿੰਦੇ, ਐ ਨਹੀਂ ਭੱਜਣ ਦਿੰਦੇ। ਇੱਥੇ ਖੜਦੇ ਖੜ ਇੱਥੇ,
ਕਿਉਂ ਨਹੀਂ ਭੱਜਣ ਦਾ? ਮੇਰਾ ਰਸਤਾ, ਮੈਂ ਜਾਣਾ।
ਮੇਰੀ ਗੱਲ ਸੁਣ ਇੱਕ ਮਿੰਟ ਵੀਰੇ, ਤੂੰ ਗਲਤੀ ਮੰਨਦੀ ਹੈ? ਇਦੋਂ ਮੁੜ ਕੇ ਮੈਂ ਪੁਲਿਸ ਨੂੰ ਫੋਨ ਸਿੱਧਾ ਫੋਨ ਲਾ ਦੇਣਾ ਹੈ। ਪੁਲਿਸ ਵਾਲਿਆਂ ਨੇ, ਭਗਵੰਤ ਮਾਨ ਸਰਕਾਰ ਨੇ ਇਹ ਗੱਲ ਕਹੀ ਹੋਈ ਹੈ ਵੀ ਕੋਈ ਵੀ ਬੰਦਾ ਇਹੋ ਜਿਹਾ ਕੰਮ ਗਲਤ ਕੰਮ ਕਰਦਾ, ਚਾਹੇ ਕੁੜੀ ਹੈ ਚਾਹੇ ਬੁੜੀ ਹੈ, ਅੰਦਰ ਕਰ ਦਿਓ। ਤੂੰ ਪਹਿਲਾਂ ਵਾਲੀਆਂ ਸਰਕਾਰਾਂ ਵਾਲੀ ਗੱਲ ਨਹੀਂ ਰਹੀ ਹੁਣ।
ਚੱਲ ਮੇਰੀ ਗੱਲ ਸੁਣੋ ਵੀਰੇ, ਪੁਲਿਸ ਨੂੰ ਫੋਨ ਨਾ ਕਰੋ। ਹਾਂ, ਮੈਂ ਇੱਥੇ ਆਈ ਸੀ,
ਹਾਂ, ਕੀ ਕਰਨਾ ਸੀ? ਸੱਚੀ ਸੱਚੀ ਗੱਲ ਆ।
ਮੈਂ ਕੋਈ ਮੇਰਾ ਇਰਾਦਾ ਗਲਤ ਨਹੀਂ ਸੀ ਜਿਹੜਾ ਤੁਸੀਂ ਕਹਿ ਰਹੇ ਸੀ ਵੀ ਕੁੜੀਆਂ ਮੁੰਡਿਆਂ ਨਾਲ ਧੰਦਾ, ਇਹੋ ਜਿਹੀ ਕੋਈ ਗੱਲ ਨਹੀਂ।
ਨਹੀਂ, ਉਹ ਅਸੀਂ ਨਹੀਂ ਮੈਂ ਕਹਿੰਦੇ ਵੀ ਤੁਸੀਂ ਕੁੜੀਆਂ ਵਾਲਾ ਕੰਮ ਕਰਦੇ ਹੋ, ਮੈਨੂੰ ਲੱਗਦਾ ਵੀ ਤੁਸੀਂ ਕੁੜੀਆਂ ਵਾਲੇ ਕੰਮ ਨਹੀਂ ਕਰਦੇ, ਪਰਿਵਾਰ ਵਾਲੇ ਹੋ।
ਮੈਂ ਵੀ ਪਰਿਵਾਰ ਚੋਂ, ਇਹੋ ਜਿਹੀ ਇਹੋ ਜਿਹੀ ਕੋਈ ਗੱਲ ਨਹੀਂ।
ਕੀ ਕੰਮ ਕਰਦੇ ਹੋ?
ਇਹ ਮਾੜਾ ਮੋਟਾ ਨਸ਼ਾ ਪੱਤਾ ਵੇਚ ਲਈਦਾ ਵੀ ਘਰ ਘਰ ਦੀ ਸੈਟਿੰਗ ਚੱਲ ਹੋ ਪੰਜ ਪੰਜ ਪੰਜ।
ਵੇਚਦੇ ਆ। ਕਿੰਨਾ ਚਿਰ, ਕਿੰਨੇ ਸਾਲ ਹੋ ਗਏ ਇਹ ਕੰਮ ਕਰਦੇ ਨੂੰ? ਬਾਈ ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਮੇਰਾ ਕਿਹਨੇ ਹੋਣਾ ਸੀ? ਜੇ ਹੁੰਦੇ ਫਿਰ ਮੈਨੂੰ ਆਹ ਕੰਮਾਂ ਤੇ ਥੋੜ੍ਹੀ ਲੱਗਣ ਦਿੰਦੇ।
ਪਰਿਵਾਰ 'ਚ ਕੋਈ ਨਹੀਂ। ਤੁਹਾਨੂੰ ਇਹ ਕੰਮ 'ਚ ਕੀ ਕਿਵੇਂ ਮਜਬੂਰੀ 'ਚ ਪਿਆ ਜਾਂ ਕਿਸੇ ਨੇ ਤੁਹਾਨੂੰ ਲਾਇਆ ਇਸ ਕੰਮ 'ਚ? ਕਿਉਂਕਿ ਮੈਨੂੰ ਲੱਗਦਾ ਨਹੀਂ ਪੰਜਾਬ ਦੀਆਂ ਕੁੜੀਆਂ ਇਹੋ ਜਿਹੇ ਹਾਲਾਤ ਦੇ ਵਿੱਚ ਪੈਣਗੀਆਂ, ਉਹ ਇਹੋ ਜਿਹਾ ਕੰਮ ਕਰਨਗੀਆਂ। ਸੱਚੀ ਸੱਚੀ ਦੱਸੋ ਵੀ ਤੁਹਾਡੀ ਮਜਬੂਰੀ ਕਿਵੇਂ ਬਣੀ, ਤੁਹਾਨੂੰ ਇਹ ਕੰਮ 'ਚ ਕਿਹਨੇ ਪਾਇਆ ਬਾਈ?
ਲਾਉਣ ਲਾਉਣ ਵਾਲਾ ਤਾਂ ਕੌਣ ਹੁੰਦਾ ਜੀ? ਇੰਨੀ ਪੜ੍ਹੀ ਲਿਖੀ ਪਲੱਸ ਟੂ ਕੀਤੀ ਹੈਗੀ, ਜਦੋਂ ਕੋਈ ਨੌਕਰੀ ਨਹੀਂ, ਘਰੇ ਕੁਛ ਖਾਣ ਪਹਿਨਣ ਨੂੰ ਹੁੰਦਾ ਨਹੀਂ।
ਹੂੰ
ਜੇ ਆਪਾਂ ਕਿਸੇ ਤੋਂ ਪੈਸਾ ਮੰਗਦੇ ਹਾਂ ਤਾਂ ਅਗਲਾ ਥੱਲੇ ਰੱਖਦਾ ਪੈਰ ਦੇ, ਹਨਾ, ਗਲਤ ਸੋਚਦਾ ਗਾ।
ਹੂੰ
ਪਰ ਇਹ ਆਪਦੀ ਹੱਕ ਸੱਚ ਦੀ ਰੋਟੀ ਖਾਣ ਨਾਲ ਤਾਂ ਖਾਓ ਆਪਦੀ, ਇਹ ਗਲਤ ਕੰਮ ਨਾ ਕਰੋ, ਆਪਾਂ ਤਾਂ ਕਹਿੰਦੇ ਹਾਂ।
ਤੇ ਫਿਰ ਹੁਣ ਗਲਤ ਕੰਮ ਕਰੀ ਕੋਈ ਨਹੀਂ ਹੈ?
ਨਹੀਂ ਫਿਰ ਉਹ ਉਹ ਤਾਂ
ਤੂੰ ਆਪ ਹੀ ਤੂੰ ਘਬਰਾਈ ਗਈ, ਘਬਰਾ ਨਾ, ਸ- ਸਾਨੂੰ ਇਹ ਦੱਸ ਵੀ ਤੂੰ ਜਿਹੜੇ ਗਲਤ ਕੰਮਾਂ 'ਚ ਵੜੀ ਹੋਈ ਐ, ਸਹੀ ਸਹੀ ਗੱਲ ਦੱਸ ਦੇ, ਜੇ ਤੂੰ ਗਲਤ ਗਲਤ ਕੰਮਾਂ 'ਚ ਵੜੀ ਐ ਤਾਂ ਇਹ ਤੈਨੂੰ ਕਿਸੇ ਨੇ ਲਾਇਆ ਹੈ ਕਿ ਤੂੰ ਆਵਦੀ ਮਜਬੂਰੀ ਬਸ ਇਹ ਕੰਮਾਂ 'ਚ ਪਈ ਐ?
ਨਹੀਂ, ਮਜਬੂਰੀ ਹੈ, ਤੁਹਾਨੂੰ ਦੱਸਿਆ ਨੀ ਮੈਂ ਇੰਨੇ ਪੜ੍ਹੀ ਲਿਖੀ ਹੋ ਕਰਕੇ ਉਹ ਕੰਮ ਮਿਲਦਾ ਨਹੀਂ ਹੈਗਾ।
ਹੂੰ
ਫਿਰ ਮੈਂ ਕਰਾਂ ਵੀ ਤਾਂ ਕੀ ਕਰਾਂ? ਤੁਹਾਨੂੰ ਦੱਸਿਆ ਨੇ, ਫਾਇਦਾ ਚੱਕਦੇ ਨੇ ਜੇ ਕਿਸੇ ਤੋਂ ਹੈਲਪ ਮੰਗਦੇ ਆ ਤਾਂ।
ਤੈਨੂੰ ਬੰਦੇ ਕਿੱਥੋਂ ਮਿਲੇ ਜਿਹੜੇ ਇਹ ਬੰਦੇ ਆ ਇਹ? ਇਹ ਕਿੱਥੋਂ ਦੇ ਆ ਇਹ?
ਇਹ ਜਿਹੜੇ ਨਸ਼ਾ ਪੱਤਾ ਕਰਦੇ ਆ, ਮੈਂ ਉਹਨਾਂ ਤੋਂ ਪੁੱਛਿਆ ਸੀਗਾ ਜੀ।
ਹੂੰ ਕਿੱਥੋਂ ਕਿੱਥੋਂ ਦੇ ਬੰਦੇ ਆ ਜਿਹੜੇ ਮਤਲਬ ਪੂਰਾ ਵੱਡਾ ਮੇਨ ਗਰੋਹ ਹੈ ਇਹਨਾਂ ਦਾ?
ਬਾਹਰ ਦੇ ਨੇ ਜੀ, ਬਾਹਰ ਦੇ।
ਕਿੱਥੋਂ ਦਾ ਇਹ?
ਮੁੰਬਈ।
ਬੰਬੇ ਤੋਂ ਇਹ।
ਹਾਂਜੀ।
ਤੇ ਤੂੰ ਉਹਨਾਂ ਦੇ ਤੁਸੀਂ ਸੰਪਰਕ 'ਚ ਕਿਵੇਂ ਆਏ? ਉਹਨਾਂ ਦੀ ਥੋੜੀ ਇੰਸਟਾਗ੍ਰਾਮ ਤੇ ਗੱਲ ਹੋਈ ਜਾਂ ਕਿਸੇ ਉਹਨਾਂ ਨੇ ਨਸ਼ਾ ਵੇਚਣ ਵਾਲਿਆਂ ਨੇ ਤੁਹਾਡੀ ਗੱਲਬਾਤ ਕਰਾਈ?
ਇੰਸਟਾਗ੍ਰਾਮ ਤੇ ਤਾਂ ਕੌਣ ਪਾਉਂਦਾ ਹੁੰਦਾ ਇਹ ਜਿਹੀਆਂ ਵੀਡੀਓ ਜੀ, ਉਹਨਾਂ ਨੇ ਫਸਣਾ ਥੋੜੀ ਆ।
ਅੱਛਾ, ਠੀਕ ਹੈ।
ਉਹ ਨਸ਼ੇ ਪੱਤੇ ਵਾਲਿਆਂ ਦੇ ਗਾਹਾਂ ਦੀ ਗਾਹਾਂ ਦੱਸ ਦਿੰਦੇ ਨੇ, ਗਾਹਾਂ ਦੀਆਂ ਜਿਹੜੇ ਲਿਆਉਂਦੇ ਆ।
ਤੁਹਾਨੂੰ ਕਿੰਨੀ ਕਮਾਈ ਹੁੰਦੀ ਹੈ ਮਹੀਨੇ ਦੀ?
ਇੱਕ ਲੱਖ।
ਇੱਕ ਲੱਖ ਰੁਪਈਆ। ਤੇ ਕਿੰਨੇ ਅਹ ਕਿੰਨੀ ਕਮਾਈ ਕਰਕੇ ਦਿੰਦੇ ਹੋ ਤੁਸੀਂ ਉਹਨਾਂ ਨੂੰ? ਘੱਟੋ ਘੱਟ ਮਤਲਬ ਰੋਜ਼ ਦੀ ਕਮਾਈ ਕਿੰਨੀ ਕਰਕੇ ਦਿੰਦੇ ਹੋ?
ਇੱਕ ਲੱਖ।
ਇੱਕ ਲੱਖ ਰੁਪਈਆ ਰੋਜ਼ ਦਾ?
ਹਾਂਜੀ।
ਮਤਲਬ ਉਹ ਤੁਹਾਨੂੰ ਮਹੀਨੇ ਦਾ ਲੱਖ ਰੁਪਈਆ ਦਿੰਦੇ ਆ ਤੇ ਤੁਸੀਂ ਉਹਨਾਂ ਨੂੰ ਮਤਲਬ ਮਹੀਨੇ ਦਾ ਤੀਹ ਲੱਖ ਰੁਪਈਆ ਕਮਾ ਕੇ ਦਿੰਦੇ ਹੋ।
ਹਾਂਜੀ।
ਤੇ ਇਹਦੇ 'ਚ ਬਾਈ ਜਿਹੜੇ ਮੁੰਡੇ ਮਰੇ ਆ, ਉਹਨਾਂ ਦਾ ਕਸੂਰਵਾਰ, ਉਹਨਾਂ ਦੀ ਜ਼ਿੰਮੇਵਾਰੀ, ਉਹਨਾਂ ਦਾ ਉਹਨਾਂ ਦਾ ਕਿਹਦੀ ਅਹ ਕੌਣ ਉਹਨਾਂ ਦਾ ਦੋਸ਼ੀ ਕੌਣ ਹੈ?
ਮੇਰਾ ਤਾਂ ਉਹ 'ਚ ਕੀ ਕਸੂਰ ਹੈ ਜੀ? ਆਪ ਨਸ਼ਾ ਕਰਦੇ ਆ, ਮੈਂ ਕਿਹੜਾ ਢਾਹ ਕੇ ਮੂੰਹ 'ਚ ਪਾਉਂਦੀ ਹਾਂ ਨਸ਼ਾ ਉਹਨਾਂ ਦੇ? ਆਪਦੇ ਸਵਾਦ ਨੂੰ ਨਸ਼ਾ ਕਰਦੇ ਨੇਗੇ, ਮੈਂ ਤਾਂ ਅੱਗੇ ਵੇਚਣ ਵਾਲੀ ਆ।
ਬਾਈ ਵੇਚਣ ਵਾਲੀ ਤਾਂ ਹੈਗੀ ਆ, ਹੁਣ ਜੇ ਤੂੰ ਇਸ ਕੰਮ ਰੋਕ ਵੀ ਸਕਦੀ ਹੈ, ਲੋਕ ਇਹ ਚੀਜ਼ ਨੂੰ ਅਹ, ਰੋਕਦੇ ਫਿਰਦੇ ਆ ਬਾਈ, ਨਸ਼ੇ ਨਾ ਕਰੋ, ਨਸ਼ੇ ਨਾ ਕਰੋ, ਨਸ਼ੇ ਨਾ ਕਰੋ। ਤੂੰ ਅੱਛਾ।
ਉਹ ਤਾਂ ਪਹਿਲੇ ਹੀ ਲੱਗੇ ਹੁੰਦੇ ਆ ਜੀ। ਜੇ ਮੇਰੇ ਮੈਂ ਵੇਚਦੀ ਹਾਂ, ਮੇਰੇ ਮੇਰੇ ਕਰਕੇ ਲੱਗਿਆ, ਮੈਂ ਦੇਣਦਾਰ ਹਾਂ।
ਹੂੰ
ਜਦੋਂ ਹੁਣ ਸਾਰੇ ਸਾਰੀ ਦੁਨੀਆ ਇਸ ਕੰਮ ਤੇ ਲੱਗ ਰਹੀ ਹੈ, ਨਸ਼ੇ ਤੇ, ਵੇਚਣ ਤੇ, ਕੁਛ ਖਾਣ ਤੇ।
ਹੂੰ ਨਹੀਂ, ਉਹ ਤਾਂ ਵੀਰੇ ਠੀਕ ਹੈ, ਲੱਗ ਲੱਗ ਰਹੀ ਹੈ।
ਹਾਂਜੀ।
ਹੁਣ ਤੂੰ ਵੀ ਉਹੋ ਜਿਹੇ ਕੰਮਾਂ 'ਚ ਵੜ ਗਈ, ਤੂੰ ਵੀ ਨਾਲ ਹੀ ਲੱਗ ਗਈ ਉਹਨਾਂ ਦੇ, ਜਿਹੋ ਜਿਹੇ ਕੰਮ ਉਹ ਕਰਦੇ ਆ ਉਹੋ ਜਿਹੇ ਕੰਮ ਤੂੰ ਕਰਨ ਲੱਗ ਗਈ। ਤੂੰ ਉਨੀ ਦੋਸ਼ੀ ਤੂੰ ਹੈ, ਇਹ ਤਾਂ ਮੰਨਦੀ ਹੈ। ਪ੍ਰਾਪਰਟੀ ਕੀ ਕੀ ਤੇਰੇ ਕੋਲੇ?
ਮੈਂ
ਝੂਠ ਨਾ ਬੋਲੀ, ਪ੍ਰਾਪਰਟੀ ਕੀ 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 ਨਹੀਂ ਪ੍ਰਾਪਰਟੀ ਬਣਾਈ ਹੈ? ਜੇ ਜਿਸ ਹਿਸਾਬ ਤੇਰਾ ਪੈਰ ਆਵੇ, ਮੈਨੂੰ ਲੱਗਦਾ ਤੇਰੇ ਕੋਲ ਚੰਗਾ ਚੰਗਾ ਪੈਸਾ ਹੈਗਾ।
ਬਸ ਵਧੀਆ। ਬਸ ਮੈਂ ਤਾਂ ਐਫ ਡੀਆਂ ਕਰਵਾ ਰੱਖੀਆਂ ਨੇ ਜੀ, ਘਰ ਘਰ ਬਾਰ ਵਧੀਆ ਬਣਾ ਰੱਖਿਆ।
ਕਿੰਨੇ ਲੱਖ ਰੁਪਏ ਦੀ?
ਪੰਜਾਹ ਲੱਖ ਦੀ।
ਪੰਜਾਹ ਲੱਖ ਰੁਪਏ ਦੀ ਐਫ ਡੀ।
ਹਾਂਜੀ।
ਤੇ ਕੋਈ ਪਲਾਟ ਫਲੈਟ ਵਗੈਰਾ?
ਨਹੀਂ, ਫਲੈਟ ਨਹੀਂ ਹੈਗਾ, ਕੋਠੀਆਂ ਕਿਰਾਏ ਤੇ ਦਿੱਤੀਆਂ ਹੋਈਆਂ ਨੇ ਜਵਾਕਾਂ ਦੋ ਹੀ।
ਕਿੰਨੀਆਂ ਕੋਠੀਆਂ ਹੈ? ਕਿਰਾਇਆ ਕਿੰਨਾ ਹੈ?
ਇੱਕ ਆਪਦੀ ਬਣਾਈ ਹੋਈ ਹੈ ਕੋਠੀ, ਕਿਰਾਇਆ ਹੈਗਾ ਉਹਨਾਂ ਦਾ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਏ।
ਅੱਛਾ, ਪੰਦਰਾਂ ਪੰਦਰਾਂ ਹਜ਼ਾਰ ਤੇ ਦੋ ਕੋਠੀਆਂ ਦਿੱਤੀਆਂ ਹੋਈਆਂ, ਪੰਜਾਹ ਲੱਖ ਦੀ ਐਫ ਡੀ ਕਰਵਾਈ ਹੋਈ ਹੈ।
ਹਾਂਜੀ।
ਤੇ ਹੋਰ ਹੋਰ ਅਹ, ਮਤਲਬ ਕੀ ਹੈ, ਅੱਗੇ ਪਿੱਛੇ ਤੁਹਾਡੇ ਕੋਈ ਨਹੀਂ। ਤੇ ਜਿਹੜਾ ਤੁਸੀਂ ਰਹਿੰਦੇ ਹੋ ਆਪ, ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਮੇਰਾ ਮੈਂ ਤਾਂ ਕਦੇ ਕਿਤੇ ਕਦੇ ਕਿਤੇ ਕਿਰਾਏ ਤੇ, ਜਦੋਂ ਮੇਰੇ ਕੋਲ ਪੈਸਾ ਹੁੰਦਾ ਜੀ, ਮੈਂ ਹੋਟਲ ਵਗੈਰਾ ਲੈ ਲੈਂਦੀ ਹਾਂ।
ਹੂੰ ਹੋਟਲਾਂ 'ਚ ਰਹਿੰਦੇ ਹੋ।
ਹਾਂਜੀ।
ਖਾਣ ਪੀਣ ਦਾ ਤੁਹਾਡਾ ਪ੍ਰਬੰਧ ਪ੍ਰੋਗਰਾਮ ਜੋ ਉਹ ਕੌਣ ਕਰਦਾ ਹੈ?
ਹੋ ਹੋਟਲ 'ਚ।
ਉਹ ਉਹ ਕਰਦੇ ਆ ਕਿ ਆਪ ਕਰਦੇ ਹੋ?
ਨਹੀਂ ਵੀ ਕਈ ਵਾਰ ਤਾਂ ਆਪ ਵੀ ਕਰ ਲਈਦਾ, ਜਦੋਂ ਚੰਗੀ ਮੋਟੀ ਕਮਾਈ ਹੁੰਦੀ ਆ ਉਦੋਂ ਕਰ ਦਿੰਦੇ ਆ।
ਹੂੰ ਹੁਣ ਪੰਜਾਬ ਦੇ ਵਿੱਚ ਬਾਈ ਚਿੱਟਾ ਇੰਨਾ ਕੁ ਹੋ ਗਿਆ, ਰੋਜ਼ ਮਾਵਾਂ ਦੇ ਪੁੱਤ ਮਰਦੇ ਆ। ਤੁਹਾਨੂੰ ਕਿਤੇ ਅਹਿਸਾਸ ਨਹੀਂ ਹੋਇਆ ਵੀ ਅਸੀਂ ਬਹੁਤ ਗਲਤ ਕੰਮ ਕਰ ਰਹੇ ਹਾਂ ਤੇ ਅਸੀਂ ਇਹ ਚੀਜ਼ ਨੂੰ ਰੋਕੀਏ, ਲੋਕਾਂ ਦੇ ਪੁੱਤ ਮਰ ਰਹੇ ਆ, ਅਸੀਂ ਪੁੱਤਾਂ ਨੂੰ ਮਰਨ ਤੋਂ ਰੋਕੀਏ ਤੇ ਨਸ਼ੇ ਨੂੰ ਰੋਕਣ ਦੀ ਕੋਸ਼ਿਸ਼ ਕਰੀਏ ਤੇ ਮੈਂ ਇਹ ਕੰਮ ਬੰਦ ਕਰਾਂ? ਤੁਹਾਡੇ ਕਦੇ ਦਿਲ ਤੇ ਇਹੋ ਜਿਹੀ ਗੱਲ ਤੁਹਾਡੇ ਠੇਸ ਲੱਗੀ ਹੋਵੇ ਜਾਂ ਤੁਹਾਨੂੰ ਦੁੱਖ ਲੱਗਿਆ ਹੋਵੇ?
ਪਰ ਹੁਣ ਹੁਣ ਅਹਿਸਾਸ ਹੋ ਰਿਹਾ ਹੈਗਾ ਜੀ, ਪਹਿਲਾਂ ਤਾਂ ਨਹੀਂ ਕਦੇ ਐਂ ਹੋਇਆ ਸੀ ਕਿ
ਹੁਣ ਤਾਂ ਬਾਈ ਹੋਣਾ ਹੀ ਆ, ਹੁਣ ਤਾਂ ਤੁਸੀਂ ਫੜੇ ਗਏ ਨਾ,
ਇੰਨੇ ਕੰਨੇ ਹੋ ਗਏ ਸੀਗੇ ਵੀ ਸਾਡੇ ਕੋਲ ਪੈਸਾ ਨਹੀਂ, ਪੈਸਾ ਕਮਾਉਣ ਦੇ ਵਿੱਚ ਅਸੀਂ ਇੰਨੇ ਕੰਨੇ ਹੋ ਗਏ।
ਹੁਣ ਤਾਂ ਅਸੀਂ ਤੁਹਾਡੀ ਵੀਡੀਓ ਬਣਾਈ ਹੈ, ਤੁਹਾਨੂੰ ਤਾਂ ਅਹਿਸਾਸ ਹੋ ਰਿਹਾ। ਇਹ ਤੁਸੀਂ ਮੰਨਦੇ ਹੋ?
ਵੀਡੀਓ ਤਾਂ ਬਾਈ ਬਣ ਕੇ ਡਿਲੀਟ ਕਰ ਦਿਓ।
ਵੀਡੀਓ ਤਾਂ ਅਸੀਂ ਕੋਈ ਡਿਲੀਟ ਕਰ ਦਾਂਗੇ ਬਾਈ।
ਮੈਂ ਸਾਰਾ ਸਾਰਾ ਕੁਝ ਤਾਂ ਦੱਸਤਾ ਨਾ, ਸਾਰਾ ਕੁਝ ਦੱਸਤਾ ਤੁਹਾਨੂੰ, ਵੀਡੀਓ ਡਿਲੀਟ ਕਰ ਦਿਓ।
ਆਪਦਾ ਪੂਰਾ ਐਡਰੈਸ ਦੱਸ ਦਿਓ ਕੀ ਕੀ ਹੈ। ਮੈਂ ਤੁਸੀਂ ਬਾਈ ਪੂਰਾ ਆਪਦਾ ਐਡਰੈਸ ਬੋਲ ਦਿਓ, ਨਾਮ ਬੋਲ ਦਿਓ, ਠੀਕ ਹੈ। ਤੁਹਾਡੇ ਗਰੋਹ ਦਾ ਜਿਹੜਾ ਮੇਨ ਬੰਦਾ ਉਹਦਾ ਨਾਮ ਕੀ ਹੈ, ਕਿੱਥੇ ਰਹਿੰਦਾ ਹੈ, ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਤੇ ਉਹਨਾਂ ਦੇ ਗਰੋਹ ਦੇ ਕਿੰਨੇ ਮੈਂਬਰ ਹੈ?
ਮੈਂ ਤਾਂ ਜੀ ਹੈਗੀ ਤਾਂ ਮੋਹਾਲੀ ਤੋਂ ਆ ਮੈਂ।
ਹੂੰ
ਪਹਿਲਾਂ ਤਾਂ ਮੈਂ ਹੈਗੀ ਗਈ ਤਾਂ ਇੱਥੋਂ ਹੋਈ ਸੀਗੀ, ਪਰ ਹੁਣ ਮੈਂ ਥੋੜਾ ਟਾਈਮ ਹੋ ਗਿਆ ਜਦੋਂ ਦੀ ਆਹ ਕੰਮ ਕਰਨ ਲੱਗੀ ਹਾਂ, ਉਰੇ ਆ ਗਈ ਸੀ, ਉਰੇ ਆ ਕੇ ਵੇਚਣ ਲੱਗੀ ਹੈਗੀ ਮੈਂ ਇਹ ਕੁਛ।
ਹੂੰ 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 ਠੀਕ ਹੈ।
ਹਾਂਜੀ।
ਤੇ ਜਿਹੜਾ ਤੁਹਾਡਾ ਗਰੋਹ ਦਾ ਮੇਨ ਮੈਂਬਰ ਹੈ, ਤੁਹਾਡਾ ਤੁਹਾਡਾ ਓਨਰ ਹੈ, ਉਹਦਾ ਕੀ ਨਾਮ ਹੈ?
ਉਹ ਮੁੰਬਈ ਤੋਂ ਆਈ ਰਾਜੇਸ਼।
ਰਜੇਸ਼ ਕੁਮਾਰ। ਤੇ ਟੀਮ ਦੇ ਵਿੱਚ ਟੋਟਲ ਕਿੰਨੇ ਬੰਦੇ ਹੈਗੇ ਹੈਗੇ?
ਪੰਜਾਹ ਬੰਦੇ ਜੀ,
ਉਹ ਪੰਜਾਬ ਦੇ ਵਿੱਚ ਕੰਮ ਕਰਦੇ ਆ ਕਿ ਇਕੱਲੇ ਬੰਬਈ ਦੇ ਵਿੱਚ ਹੈ?
ਅਲੱਗ ਅਲੱਗ ਸ਼ਹਿਰਾਂ ਦੇ ਵਿੱਚ।
ਅਲੱਗ-ਅਲੱਗ ਸ਼ਹਿਰਾਂ 'ਚ।
ਮੇਨ ਤਾਂ ਸਾਡਾ ਉੱਥੇ ਆ ਸੀਨੀਅਰ ਹੈ ਜਿਹੜੇ
ਠੀਕ ਹੈ। ਇਹ ਜਿਹੜਾ ਸਮਾਨ ਹੁੰਦਾ ਕਿੱਥੋਂ ਆਉਂਦਾ ਇਹ?
ਬਾਹਰੋਂ ਜੀ।
ਬਾਹਰਲੇ ਬਾਹਰਲੇ ਦੇਸ਼ਾਂ 'ਚ ਆਉਂਦਾ।
ਹਾਂਜੀ।
ਤੇ ਉਹਦੇ 'ਚ ਤੁਹਾਨੂੰ ਇਹ ਨਹੀਂ ਲੱਗਿਆ ਵੀ ਮੇਰੀ ਪੰਜਾਬ ਦੀ, ਸਾਡੀ ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਖਤਮ ਹੋਣ ਜਾ ਰਹੀ ਹੈ?
ਪਰ ਜਦੋਂ ਸ਼ੁਰੂਆਤ 'ਚ ਤਾਂ ਲੱਗਿਆ ਸੀ, ਜਦੋਂ ਕਮਾਈ ਮੋਟੀ ਹੋਣ ਲੱਗੀ ਫਿਰ ਐਂ ਹੋਇਆ ਵੀ ਵਧੀਆ ਪੈਸਾ ਬਣਦਾ, ਕੇਰਾਂ ਤਾਂ ਦੁੱਖ ਹੁੰਦਾ ਗਾ ਜੀ ਵੀ ਹਨਾ।
ਤੁਹਾਡੇ ਭਰਾ ਹੈਗਾ?
ਨਹੀਂ, ਮੈਂ ਤੁਹਾਨੂੰ ਪਹਿਲੇ ਦੱਸ ਰਹੀ ਹਾਂ ਵੀ ਮੈਂ ਇਕੱਲੀ ਹਾਂ, ਕੋਈ ਨਹੀਂ।
ਪਰਿਵਾਰ 'ਚ ਕੋਈ ਵੀ ਨਹੀਂ?
ਬਚਪਨ 'ਚ ਮਰ ਗਏ ਸੀ, ਕੋਈ ਨਹੀਂ ਸੀ।
ਅੱਛਾ, ਜੇ ਹੁਣ ਤੁਹਾਡੇ ਆਪਦੇ ਭਰਾ ਹੁੰਦਾ ਤਾਂ ਤੁਹਾਨੂੰ ਫਿਰ ਫਿਰ ਤਾਂ ਤੁਹਾਨੂੰ ਦੁੱਖ ਲੱਗਦਾ। ਤੁਹਾਡੇ ਆਪਣੇ ਆਪਦੇ ਹੀ ਹੈ ਨਹੀਂਗੇ, ਤੁਹਾਨੂੰ ਕੀ ਤਾਂ ਦੁੱਖ ਲੱਗੂਗਾ, ਕੀ ਤੁਹਾਨੂੰ ਮਹਿਸੂਸ ਹੋਊਗਾ ਵੀ ਸਾਡੇ ਆਪਣੇ ਹੈ, ਆਪਦੇ ਵੀ ਹੈ। ਇਹ ਜਿਹਦੇ ਮਰਦੇ ਉਹਨਾਂ ਨੂੰ ਪਤਾ ਹੈ ਨਾ। ਤੁਹਾਨੂੰ ਪਤਾ ਵੀ ਪੰਜਾਬ 'ਚ ਨਿੱਤ ਹਰ ਰੋਜ਼ ਕਿੰਨੀਆਂ ਮੌਤਾਂ ਆਉਂਦੀਆਂ? ਤੁਹਾਨੂੰ ਪਤਾ ਇਸ ਇਸ ਗੱਲ ਦਾ ਪਤਾ? ਇੱਧਰ ਮੂੰਹ ਕਰੋ ਤਾਂ। ਹਾਂ, ਕਿੰਨੇ ਹਜ਼ਾਰ ਮੌਤ ਹੁੰਦੀ ਪਤਾ ਤੁਹਾਨੂੰ? ਕਿੰਨੇ ਕਿੰਨੇ ਹਜ਼ਾਰ ਮੁੰਡੇ ਮਰਦੇ ਆ?
ਪਤਾ ਤੁਹਾਨੂੰ?
ਕਿਹੜਾ ਗਿਣਤੀ ਕਰਦੇ ਆ ਜੀ, ਮਰ ਜਾਂਦੇ ਜਦੋਂ ਨਸ਼ਾ ਕਰਦੇ ਆ, ਲੱਖਾਂ ਹੀ ਮਰ ਜਾਂਦੇ ਜੀ।
ਜਿਨ੍ਹਾਂ ਦੇ ਮਰਦੇ ਆ ਉਹਨਾਂ ਦੀਆਂ ਭੈਣਾਂ ਨੂੰ, ਮਾਵਾਂ ਨੂੰ ਪੁੱਛ ਕੇ ਦੇਖਿਆ, ਜਿਨ੍ਹਾਂ ਦੀਆਂ ਮਤਲਬ ਭੈਣਾਂ ਦੀਆਂ ਗੁੱਟ ਤੇ ਰੱਖੜੀ ਬੰਨ੍ਹਣ ਨੂੰ ਤਰਸਦੀਆਂ, ਮਾਵਾਂ ਦੇ ਪੁੱਤਾਂ ਨੂੰ ਤਰਸਦੀਆਂ ਵੀ ਅਸੀਂ ਪੁੱਤ ਨੂੰ ਵਿਆਹੁਣਾ ਸੀ, ਲਾਡ ਚਾਅ ਪੂਰੇ ਕਰਨੇ ਸੀ। ਕਦੇ ਤੁਸੀਂ ਇਹ ਗੱਲ ਸੋਚੀ ਹੈ? ਬੋਲੋ। ਇਸ ਪਿੰਡ ਦੇ ਵਿੱਚ ਕਿੰਨੇ ਮੁੰਡੇ ਆ ਜਿਨ੍ਹਾਂ ਨੂੰ ਤੁਸੀਂ ਮਤਲਬ ਹੁਣ ਹੁਣ ਸਮਾਨ ਦਿੱਤਾ ਅੱਜ? ਅੱਜ
ਦਸ ਜੀ।
ਦਸ ਮੁੰਡੇ ਇਹ ਪੱਕੇ ਲੱਗੇ ਹੋਏ ਆ?
ਨਹੀਂ, ਦੋ ਤਿੰਨ ਤਾਂ ਨਵੇਂ ਲੱਗੇ ਆ ਜੀ।
ਪਹਿਲਾਂ ਕਿੰਨੇ ਸੀ?
ਪੰਜ ਛੇ ਪੱਕੇ ਸੀ।
ਸ਼ੁਰੂਆਤੀ ਦੌਰ 'ਚ ਕਿੰਨੇ ਸੀਗੇ?
ਇੱਕ ਸੀ ਜੀ।
ਇੱਕ ਨੇ ਕਿੰਨੇ ਲਾਤੇ?
ਨੌ ਜੀ।
ਵੇਖਿਆ ਫਿਰ, ਇੱਕ ਬੰਦੇ ਨੇ ਨੌ ਲਾਤੇ, ਦਸ ਬੰਦੇ ਇਸ ਇਸ ਪਿੰਡ 'ਚ ਚਿੱਟਾ ਪੀਂਦੇ ਆ। ਦਸ ਗੱਲ ਦਸਾਂ ਨੂੰ ਹੋਰ ਲਾਉਣਗੇ, ਸੌ ਬੰਦਾ ਤੇ ਸੌ ਤੋਂ ਬਾਅਦ ਪਿੰਡ 'ਚ ਸੌ ਮੁੰਡਾ ਨੌਜਵਾਨ ਹੋਣਾ ਨਹੀਂ, ਪਿੰਡ ਦਾ ਖਾਲੀ ਹੋ ਗਿਆ ਨਾ। ਇੱਕ ਪਿੰਡ ਦੇ ਵਿੱਚ ਸੌ ਮੁੰਡਾ ਖਾਲੀ ਖਤਮ ਹੋ ਗਿਆ ਤੇ ਪੰਜਾਬ 'ਚ ਕਿੰਨੇ ਪਿੰਡ ਹੈ? ਹਜ਼ਾਰਾਂ ਪਿੰਡ ਹੈ। ਭੈਣ ਮੇਰੀ, ਇਹਨਾਂ ਕੰਮਾਂ 'ਚ ਕੁਝ ਨਹੀਂ ਰੱਖਿਆ, ਮੈਂ ਤੈਨੂੰ ਸਹੀ ਸਲਾਹ ਦਿੰਦਾ, ਕੰਮ ਹੋਰ ਕਰ ਲਾ। ਇਹਨਾਂ ਕੰਮਾਂ 'ਚ ਕੁਝ ਵੀ ਨਹੀਂ ਰੱਖਿਆ, ਜ਼ਿੰਦਗੀ ਖਰਾਬ ਕਰੀ ਜਾਂਦੀ ਹੈ, ਨਾਲੇ ਤੂੰ ਆਪਦੀ ਕਰੀ ਜਾਂਦੀ ਹੈ, ਨਾਲੇ ਤੂੰ ਲੋਕਾਂ ਦੀ ਕਰੀ ਜਾਂਦੀ ਹੈ। ਇਹ ਦੱਸ ਵੀ ਹੋਰ ਕੁੜੀਆਂ ਜਿਹੜੀਆਂ, ਠੀਕ ਹੈ, ਤੂੰ ਅੱਜ ਤੱਕ ਆਪਦੀ ਨਿਗਾਹ 'ਚ ਦੇਖਿਆ ਵੀ ਕੁੜੀਆਂ ਕੀ ਕੰਮ ਕਰਦੀਆਂ? ਬਾਹਰ ਅੰਦਰ ਤੁਸੀਂ ਜਾਂਦੇ ਹੋਵੋਗੇ, ਕੀ ਕਰਦੀਆਂ ਤੁਸੀਂ ਆਡੀਅੰਸ ਨੂੰ ਦੱਸੋ।
ਕੋਈ ਬੈਂਕ 'ਚ ਲੱਗੀ ਆ, ਕੋਈ ਟੀਚਰ ਲੱਗੀ ਹੈਗੀ, ਕੋਈ ਪੈਟਰੋਲ ਪੰਪ 'ਤੇ ਕਰਦੀਆਂ ਨੇ ਕੰਮ।
ਹੂੰ ਹੂੰ ਬਿਲਕੁਲ, ਇੱਥੋਂ ਦੇ ਕੁੜੀਆਂ ਚਾਹ ਹੀ ਬਣਾਉਂਦੀਆਂ।
ਹਾਂਜੀ। ਚਾਹ ਬਣਾਉਂਦੀਆਂ ਹੋਟਲਾਂ ਦੇ ਜੀ, ਭਾਵੇਂ ਬਰਤਨ ਵੀ ਸਾਫ਼ ਕਰ ਲੈਂਦੀਆਂ ਨੇ।
ਤੇ ਫਿਰ ਤੁਸੀਂ ਬਈ ਉਹ ਕੰਮ ਕਿਉਂ ਨਹੀਂ ਕਰਦੇ, ਕੀ ਚੱਕਰ?
ਤੇ ਪੈਸਾ ਨਹੀਂ ਬਣਦਾ ਜੀ ਇੰਨਾ, ਇੰਨੇ ਪੰਜ ਪੰਜ ਛੇ ਛੇ ਹਜ਼ਾਰ 'ਤੇ ਆ।
ਤੇ ਬਾਈ ਫਿਰ ਉਹ ਗਰਬ ਨਾਲ ਫਖਰ ਨਾਲ ਤਾਂ ਜ਼ਿੰਦਗੀ ਕੱਟਦੀਆਂ ਨਾ, ਤੁਹਾਡੇ ਵਾਂਗੂ ਮੂੰਹ ਬੰਨ ਕੇ ਥੋੜੀ ਜੋ ਪੈਸਾ ਕਮਾਉਂਦੀਆਂ, ਜਦੋਂ ਤੋਰਾ ਫੇਰਾ ਕਰਦੀਆਂ। ਹੁਣ ਤੁਸੀਂ ਕਿਤੇ ਵੀ ਜਾਂਦੇ ਆ, ਤੁਸੀਂ ਖੁੱਲ੍ਹ ਕੇ ਜਾ ਸਕਦੇ ਹੋ?
ਨਹੀਂ।
ਕਦੇ ਖੁੱਲ੍ਹ ਕੇ ਇੱਧਰ ਉੱਧਰ ਜਾ ਸਕਦੇ ਹੋ?
ਨਹੀਂ, ਡਰ ਰਹਿੰਦਾ ਸਾਨੂੰ ਜੀ।
ਫੇਰ ਕਿਸੇ ਨੂੰ ਮਿਲ ਸਕਦੇ ਹੋ?
ਭਾਵੇਂ ਚਾਹੇ ਸਾਡੇ ਕੋਲ ਨਾ ਵੀ ਹੋਵੇ ਕੋਈ ਨਸ਼ਾ, ਸਾਨੂੰ ਤਾਂ ਵੀ ਐਂ ਰਹਿੰਦਾ ਵੀ ਇੱਥੇ ਵੀ ਨਾ ਪੁਲਿਸ ਆ ਜਾਏ, ਇੱਥੇ ਵੀ ਨਾ ਸਾਨੂੰ ਕੋਈ ਫੜ ਨਾ ਲਵੇ।
ਤੁਹਾਡੇ ਮਾਮੇ ਚਾਚੇ ਹੈਗੇ ਆ?
ਹੁਣ ਤਾਂ ਕੋਈ ਵੀ ਨਹੀਂ ਜੀ, ਜਦੋਂ ਪੁੱਠੇ ਕੰਮਾਂ 'ਚ ਪੈ ਗਈ।
ਨਹੀਂ, ਉਹ ਉਹਨਾਂ ਨੂੰ ਪਤਾ ਤੁਹਾਡੇ ਬਾਰੇ ਵੀ ਇਹ ਕੰਮ ਕਰਦੀ ਹੈ?
ਹਾਂਜੀ। ਕੋਈ ਆਉਂਦਾ ਜਾਂਦਾ ਨਹੀਂ ਜੀ ਕੋਈ।
ਫਿਰ ਤੁਹਾਡੀ ਇੱਜ਼ਤ ਕੀ ਹੈ ਬਾਈ? ਫੇਰ ਤੁਸੀਂ ਬੇਦਖਲ ਵਾਲਾ ਕੰਮ ਹੀ ਹੈ। ਪਿੰਡ ਦੇ ਨੂੰ ਤੁਹਾਡੇ ਬਾਰੇ ਪਤਾ ਵੀ ਇਹ ਨਸ਼ਾ ਕੰਮ ਵੇਚਦੀ ਹੈ?
ਹਾਂਜੀ।
ਫੇਰ ਤੁਹਾਡੀ ਕੀ ਇੱਜ਼ਤ ਹੈ ਬਾਈ? ਬੋਲੋ। ਝਾਂਸੀ ਦੀ ਰਾਣੀ ਨੂੰ ਜਾਣਦੇ ਹੋ?
ਹਾਂਜੀ।
ਕਲਪਨਾ ਚਾਵਲਾ ਨੂੰ ਜਾਣਦੇ ਹੋ? ਹੋਰ ਜਿਹੜੇ ਅਹ, ਜਿਹੜੇ ਮਤਲਬ ਆਪਣੇ ਪੰਜਾਬ ਦੇ ਕੋਈ ਡੀਸੀਪੀ ਹੈ, ਕੋਈ ਡੀਜੀ ਡੀਜੀਪੀ ਹੈ, ਕੋਈ ਐਸਐਚਓ ਹੈ, ਕੋਈ ਏਐਸਆਈ ਹੈ, ਠੀਕ ਹੈ, ਐਡੇ ਐਡੇ ਅਫਸਰ ਹੈ, ਮੈਡਮ ਬੇਦੀ ਹੈ, ਉਹਨਾਂ ਨੂੰ ਜਾਣਦੇ ਹੋ? ਐਥਲੀਟ ਹੈ, ਉਹਨਾਂ ਨੂੰ ਜਾਣਦੇ ਹੋ? ਕਿੱਡੇ ਕਿੱਡੇ ਨਾਂ ਹੈ ਉਹਨਾਂ ਨੇ, ਜਿਨ੍ਹਾਂ ਨੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕੀਤਾ। ਤੁਸੀਂ ਉਹਨਾਂ ਵਾਂਗੂ ਪੰਜਾਬ ਦਾ ਨਾਂ ਰੋਸ਼ਨ ਕਿਉਂ ਨਹੀਂ ਕਰਦੀਆਂ ਬਾਈ? ਮੋਟਰਾਂ ਜਾ ਮੁੰਡਿਆਂ ਦੀ ਜ਼ਿੰਦਗੀ ਖਰਾਬ ਕਰੀ ਜਾਂਦੇ ਹੋ।
ਅੱਗੇ ਤੁਸੀਂ ਇਹ ਕੰਮ ਕਰੋਗੇ?
ਨਹੀਂ ਵੀਰੇ, ਵੀਡੀਓ ਡਿਲੀਟ ਕਰ ਦਿਓ।
ਨਹੀਂ ਬਾਈ, ਵੀਡੀਓ ਤਾਂ ਡਿਲੀਟ ਨਹੀਂ ਕਰਦੇ। ਵੀਡੀਓ ਜੇ ਅਸੀਂ ਡਿਲੀਟ ਕਰਦੇ, ਤੁਹਾਡੇ ਕੋਲ ਤੁਹਾਡੇ ਸਬੂਤ ਮੁੱਕ ਜਾਣਗੇ।
ਵੀਰੇ ਮੈਂ ਮੈਂ ਸਾਰਾ ਕੁਝ ਦੱਸਤਾ ਨਾ ਤੁਹਾਨੂੰ ਹੁਣ ਅੱਗੇ।
ਵੀਡੀਓ ਦੇ ਵਿੱਚ ਤੁਸੀਂ ਇਹ ਗੱਲ ਕਹਿ ਦਿਓ ਵੀ ਬਾਈ ਇਹ ਮੈਂ ਕੰਮ ਕਰਦੀ ਨੂੰ ਮੈਨੂੰ ਪੰਜ ਸਾਲ ਹੋ ਗਏ ਸੀ, ਇੰਨਾ ਪੈਸਾ ਕਮਾਇਆ, ਅੱਗੇ ਤੋਂ ਮੈਂ ਇਹ ਕੰਮ ਨਹੀਂ ਕਰਦੀ।
ਦੱਸ ਤਾਂ ਦਿੱਤਾ ਬਾਈ ਸਾਰਾ ਕੁਝ ਮੈਂ।
ਨਹੀਂ ਫਿਰ ਬੋਲੋ ਨਾ।
ਹਾਂ, ਮੈਨੂੰ ਪੰਜ ਸਾਲ ਹੋ ਗਏ ਸੀ ਨਸ਼ਾ ਵੇਚਦੀ ਨੂੰ।
ਹੂੰ
ਬਸ ਇਹ ਅੱਗੇ ਤੋਂ ਇਹ ਕੰਮ ਨਹੀਂ ਹੋਊਗਾ, ਕਿਉਂਕਿ ਲੋਕਾਂ ਦੇ ਮੁੰਡਿਆਂ ਦੀ ਜ਼ਿੰਦਗੀ ਬਰਬਾਦ ਹੁੰਦੀ ਹੈ, ਜਾਨਾਂ ਵੀ ਗਵਾਤੀਆਂ ਕਈ ਨੇ।
ਹੂੰ ਕਿੰਨੇ ਮੁੰਡੇ ਮਰੇ ਆ?
ਹਾਂਜੀ।
ਝੂਠ ਨਹੀਂ ਬੋਲਣਾ। ਅਹ ਤੁਹਾਡੇ ਇਸ ਨਸ਼ੇ ਦੇ ਵਿੱਚ ਕਿੰਨੇ ਮੁੰਡਿਆਂ ਦੀ ਹੁਣ ਤੱਕ ਤੁਹਾਡੇ ਤੁਹਾਨੂੰ ਪਤਾ ਜਿਹੜੇ ਤੁਹਾਡੇ ਕੋਲੇ ਪਹਿਲਾਂ ਆਉਂਦੇ ਸੀ, ਹੁਣ ਆਉਣੋਂ ਹਟ ਗਏ, ਕਿੰਨੇ ਮੁੰਡਿਆਂ ਦੀ ਘੱਟੋ ਘੱਟ ਮੌਤ ਹੋ ਚੁੱਕੀ ਹੈ ਤੁਹਾਡੀ ਗਿ- ਗਿਣਤੀ ਦੇ ਵਿੱਚ?
ਦਸ, ਛੇ ਸੱਤ, ਸੱਤ ਮੁੰਡੇ।
ਸਿਹਤ ਜਿਨ੍ਹਾਂ ਦੇ ਤੁਹਾਡੇ ਮੋਬਾਈਲ 'ਚ ਨੰਬਰ ਸੀ, ਅੱਜ ਉਹਨਾਂ ਦੇ ਫੋਨ ਨੰਬਰ ਕੌਣ ਚੱਕ ਰਿਹਾ?
ਹਾਂ। ਹਾਂਜੀ। ਉਹਨਾਂ ਦੇ ਘਰ ਦੇ।
ਤੇ ਜਦੋਂ ਉਹਨਾਂ ਨੂੰ ਫੋਨ ਤੇ ਤੁਸੀਂ ਗੱਲ ਪੁੱਛਦੇ ਹੋ ਵੀ ਉਹ ਕਿੱਥੇ ਆ, ਕੀ ਕਹਿੰਦੇ ਆ?
ਡੈਥ ਹੋ ਗਈ ਵੀ ਉਹਨਾਂ ਦੀ, ਨਸ਼ਾ ਕਰਦਾ ਸੀ।
ਫੇਰ ਫਿਰ ਉਹ ਉਹਨਾਂ ਦੇ ਮੂਹਰੋਂ ਫੋਨ ਹੁੰਦੇ ਵੀ ਬਈ ਸਾਡਾ ਮੁੰਡਾ ਪੂਰਾ ਹੋ ਗਿਆ, ਉਹਨੂੰ ਫੋਨ ਨਾ ਕਰੋ, ਨੰਬਰ ਉਹਨਾਂ ਦੇ ਸਾਡੇ ਕੋਲੇ ਹੈ। ਤਾਂ ਤੁਹਾਨੂੰ ਕਦੇ ਅਹਿਸਾਸ ਹੋਇਆ ਉਹ ਚੀਜ਼ ਦਾ?
ਨਹੀਂ, ਤੁਹਾਨੂੰ ਦੱਸੀ ਜਾਂਦੀ ਹਾਂ ਜੀ, ਪੈਸਾ ਬਣਦਾ ਸੀ ਬਸ, ਆਪਾਂ ਨੂੰ ਤਾਂ ਪੈਸੇ ਤੱਕ ਮਤਲਬ ਸੀ, ਪਰ ਹੁਣ ਹੋ ਰਿਹਾ।
ਹੁਣ ਹੁਣ ਤੁਹਾਨੂੰ ਅਹਿਸਾਸ ਕਿਉਂ ਹੋ ਰਿਹਾ?
ਕੀ ਫਾਇਦਾ ਜੀ ਹੁਣ, ਨਾਲੇ ਜੇਲ੍ਹ ਕੱਟਣੀ ਪਊਗੀ ਨਾ ਬੇਇੱਜ਼ਤੀ ਬਦਨਾਮੀ। ਪਹਿਲਾਂ ਤਾਂ ਮਾੜੀ ਕੁ ਬਚੀ ਕੁਚੀ ਹੈਗੀ ਸੀ ਇੱਜ਼ਤ, ਬੁਲਾ ਲੈਂਦਾ ਸੀ ਕੋਈ, ਪਰ ਹੁਣ ਬੁਲਾਉਣਾ ਨਹੀਂ ਕਿਸੇ ਨੇ, ਨਾ ਹੀ ਕਿਸੇ ਨੇ ਛੁਡਾਉਣਾ, ਸਾਰੀ ਉਮਰ ਭੁਗਤਣਾ ਪਊ।
ਹੂੰ ਤੇ ਫੇਰ ਬਾਈ ਹੁਣ ਇਹ ਜਿਹੜੀ ਵੀਡੀਓ ਹੈ ਅਸੀਂ ਵਾਇਰਲ ਕਰ ਦਈਏ, ਤੁਹਾਡਾ ਕੀ ਰਹਿ ਜਾਊਗਾ?
ਨਹੀਂ ਬਾਈ, ਐ ਨਾ ਕਰੋ ਬਾਈ ਬਣ ਕੇ।
ਨਹੀਂ, ਉਹ ਤਾਂ ਗੱਲ ਬਾਈ ਕੋਈ ਚੱਕਰ ਨਹੀਂ, ਪਰ ਅਸੀਂ ਤੁਹਾਡੀ ਜਿਹੜੀ ਵੀਡੀਓ ਬਣਾਈ ਹੈ, ਅਸੀਂ ਲੋਕਾਂ ਨੂੰ ਇਹ ਪਤਾ ਨਾ ਲੱਗੇ ਨਾ, ਅਸੀਂ ਤੁਹਾਡਾ ਨਾਂ ਨਹੀਂ ਲ- ਨਾਂ ਪੂਰਾ ਨਹੀਂ ਦੱਸਦੇ, ਤੁਹਾਡੀ ਸ਼ਕਲ ਨਹੀਂ ਦਿਖਾਉਂਦੇ। ਅਸੀਂ ਵੀਡੀਓ ਅਸੀਂ ਕਿਰਾਂ ਲੋਕਾਂ ਨੂੰ ਮੈਸੇਜ ਵਾਸਤੇ ਜ਼ਰੂਰ ਦਿਖਾਵਾਂਗੇ ਵੀ ਭਾਈ ਵੀਡੀਓ ਨੂੰ ਸ਼ੇਅਰ ਕਰ ਦਿਓ, ਲੋਕਾਂ ਦੇ ਪੁੱਤ ਹੈ ਜਿਹੜੇ ਮਰੀ ਜਾਂਦੇ ਆ, ਪਿੰਡ- ਪੰਜਾਬ 'ਚ ਚਿੱਟੇ ਨੇ ਮੁੰਡੇ ਬਹੁਤ ਖਤਮ ਕਰਤੇ, ਲੋਕਾਂ ਦੇ ਚੁੱਲ੍ਹਿਆਂ 'ਚ ਘਾਹ ਉੱਗ ਪਏ, ਲੋਕਾਂ ਦੀਆਂ ਜ਼ਮੀਨਾਂ ਉਵੇਂ ਪਈਆਂ, ਬਿਨਾਂ ਪੁੱਤਾਂ ਤੋਂ ਭੈਣਾਂ ਰੱਖਣ ਦੇ ਬੰਨਾਂ ਨੂੰ ਤਰਸਦੀਆਂ ਮਾਵਾਂ ਉਹਦੇ ਪੁੱਤਾਂ ਨੂੰ ਵਿਆਹੁਣ ਤੋਂ ਰੋਈ ਜਾਂਦੀਆਂ ਵੀ ਅਸੀਂ ਇਹਦੇ ਪੁੱਤ ਵਿਆਹੁਣੇ ਸੀ, ਸਾਡੇ ਚਾਅ ਸੀ, ਸਾਡੀਆਂ ਸਧਰਾਂ ਸੀ। ਇਹ ਤਾਂ ਮੰਨਦੇ ਹੋ ਨਾ?
ਹਾਂਜੀ।
ਫਿਰ ਇਹਨਾਂ ਗੱਲਾਂ 'ਚ ਵੀਰੇ ਕੁਝ ਨਹੀਂ ਰੱਖਿਆ। ਕੀ ਕਹਿਣਾ ਚਾਹੁੰਦੇ ਹੋ ਆਡੀਅੰਸ ਨੂੰ ਵੀ ਗਾਹਾਂ ਤੋਂ ਹੁਣ ਤੁਸੀਂ ਦੱਸੋ ਵੀ ਇਹ ਕੰਮ ਕਰੋਗੇ?
ਨਹੀਂ ਕਰਦੀ।
ਕਿਉਂ ਕਰਦੇ ਸੀ, ਇਹ ਵੀ ਦੁਬਾਰੇ ਫੇਰ ਦੱਸ ਦਿਓ।
ਬਸ ਜੀ, ਮੈਂ ਪੜ੍ਹਾਈ ਲਿਖਾਈ ਤੋਂ ਬਾਅਦ ਕੋਈ ਕੰਮ ਕਿਸੇ ਨੇ ਸਾਥ ਦਿੱਤਾ ਨਹੀਂ ਕੋਈ ਕੰਮ।
ਕੋਈ ਜੌਬ, ਪ੍ਰਾਈਵੇਟ ਜੌਬ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ ਮਿਲ ਰੱਖਦਾ ਨਹੀਂ ਕੋਈ ਜੀ, ਗਲਤ ਤਰੀਕੇ ਨਾਲ ਸੋਚਦਾ, ਅਗਲਾ ਕਹਿੰਦਾ ਕੱਲੀ ਹੈਗੀ, ਗਲਤ ਜੀ।
ਮਤਲਬ ਇੱਜ਼ਤ ਕਰ ਰਹੇ ਸੀ।
ਹਾਂਜੀ।
ਜੇ ਕਿਤੇ ਪ੍ਰਾਈਵੇਟ ਜੌਬ ਨੂੰ ਜਾਂਦੇ ਸੀ ਤਾਂ ਜਿਹੜੇ ਵੱਡੇ ਬੰਦੇ ਸੀਗੇ ਉਹ ਥੋੜੀ ਇੱਜ਼ਤ ਤੋਂ ਟਿਕਾਉਣ ਦੀ ਕੋਸ਼ਿਸ਼ ਕਰਦੇ ਸੀ।
ਹਾਂਜੀ।
ਮਤਲਬ ਉੱਥੇ ਤੁਸੀਂ ਸਹੀ ਸੀ, ਉੱਥੇ ਤੁਹਾਨੂੰ ਤੁਸੀਂ ਗਲਤ ਵੀ ਨਹੀਂ ਕਹਿ ਸਕਦੇ।
ਹਾਂਜੀ ਹਾਂਜੀ।
ਇਹ ਕੀ ਕਾਰਨ ਹੈ ਬਾਈ? ਕੀ ਲੋਕਾਂ ਦੀ ਕੀ ਮਾਨਸਿਕਤਾ ਕੀ ਹੈ ਇਹ? ਇਹ ਇਹਦੇ ਬਾਰੇ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਅਸੀਂ।
ਉਹ ਤਾਂ ਉਹੀ ਜਾਣ ਉਹੀ ਜਾਣਨ ਜੀ ਇਹ ਤਾਂ।
ਹੂੰ ਪਰ ਤੁਹਾਡੀ ਸੋਚ ਕੀ ਹੈ?
ਮੈਨੂੰ ਤਾਂ ਇਹ ਸੀ ਵੀ ਹੱਕ ਸੱਚ ਨਾਲ ਲੜ ਕੇ ਆਪਦੀ ਜ਼ਿੰਦਗੀ ਲੰਘਾਉਂਗੀ, ਚੱਲ ਵਧੀਆ।
ਪਰ ਜਿਹੜਾ ਡਿਸੀਜਨ ਤੁਹਾਡਾ ਵੀ ਬਹੁਤ ਮਾੜਾ ਬਾਈ, ਇਹ ਡਿਸੀਜਨ ਤੁਸੀਂ ਵੀ ਚੰਗਾ ਨਹੀਂ ਲਿਆ।
ਪਰ ਹੁਣ ਮੈਨੂੰ ਅਹਿਸਾਸ ਹੋ ਗਿਆ ਵੀਰੇ, ਮੈਥੋਂ ਗਲਤੀ ਹੋ ਗਈ, ਅੱਗੇ ਤੋਂ ਕੋਈ ਵੀ ਨਸ਼ੀਲਾ ਪਦਾਰਥ ਨਹੀਂ ਵੇਚਦੀ, ਕਿਉਂਕਿ ਪੰਜਾਬ ਦੇ ਨੌਜਵਾਨਾਂ ਦੀ ਜ਼ਿੰਦਗੀ ਖਰਾਬ ਹੁੰਦੀ ਹੈ।
ਹੂੰ ਪੱਕੀ ਗੱਲ ਹੈ ਨਾ?
ਹਾਂਜੀ।
ਹੁਣ ਅਸੀਂ ਇਹ ਆਡੀਅੰਸ ਨੂੰ ਕਹਿ ਸਕਦੇ ਹਾਂ, ਅਸੀਂ ਇੱਕ ਥੱਪੜ ਕੇ ਕਹਿ ਸਕਦੇ ਹਾਂ ਵੀ ਇਹ ਕੁੜੀ ਨੇ ਸਹੁੰ ਪਾਈ ਹੈ, ਪ੍ਰਣ ਤਰ- ਲਿਆ ਵੀ ਮੈਂ ਗਾਹਾਂ ਤੋਂ ਨਸ਼ਾ ਨਹੀਂ ਵੇਚਦੀ ਮੈਂ।
ਹਾਂਜੀ। ਤੁਸੀਂ ਕਦੋਂ ਵੀ ਆ ਕੇ ਮੇ- ਮੇਰਾ ਪਤਾ ਕਰ ਸਕਦੇ ਹੋ ਉੱਥੇ।
ਪੱਕੀ ਗੱਲ ਹੈ?
ਹਾਂਜੀ।
ਹੁਣ ਕੀ ਕੰਮ ਕਰੇਂਗੀ ਬਾਈ ਤੂੰ?
ਕੋਈ ਆਮ ਜਿਹੜੀਆਂ ਪੰਜਾਬ ਦੀਆਂ ਲੇਡੀਜ਼ ਕੁੜੀਆਂ ਔਰਤਾਂ ਕਰਦੀਆਂ, ਆਮ ਕੰਮ ਹੁੰਦੇ ਜਿਹੜੀ ਖੇਤੀ ਦਾ, ਕੋਈ ਦਿਹਾੜੀ ਦਾ, ਘਰ ਦਾ।
ਹੂੰ ਵੀ ਵੀ ਘੱਟ ਖਾ ਲੇਂਗੀ, ਮਤਲਬ ਇੱਜ਼ਤ ਨਾਲ ਜਿਉਣਾ ਹੈ।
ਹਾਂਜੀ, ਪਰ ਇੱਜ਼ਤ ਨਾਲ ਜਿਉਣਾ। ਹਾਂਜੀ।
ਤੁਹਾਨੂੰ ਹੁਣ ਆਪਦੇ ਆਪ ਨੂੰ ਅਹਿਸਾਸ ਹੋਇਆ ਹਨਾ ਵੀ ਇਹਨਾਂ ਕੰਮਾਂ 'ਚ ਕੁਝ ਨਹੀਂ ਰੱਖਿਆ।
ਹਾਂਜੀ। ਹਾਂਜੀ।
ਲਓ ਵੀ ਇਹ ਕੁੜੀ ਕਹਿੰਦੀ ਬਈ ਮੈਨੂੰ ਅਹਿਸਾਸ ਹੋ ਗਿਆ, ਮੈਂ ਬਹੁਤ ਲੋਕਾਂ ਦੇ ਘਰ ਪੱਟੇ ਆ, ਬਹੁਤ ਨਸ਼ਾ ਵੇਚਿਆ, ਬਹੁਤ ਚਿੱਟਾ ਪੀ ਲੋਕਾਂ ਨੂੰ ਪਿਆ ਪਿਆ ਕੇ ਲੋਕਾਂ ਦੇ ਪੁੱਤ ਮਾਰੇ ਆ। ਕਹਿੰਦੀ ਹੁਣ ਮੈਂ ਜਿਹੜੀ ਤੁਸੀਂ ਮੇਰੀ ਵੀਡੀਓ ਬਣਾਉਣੀ, ਮੈਨੂੰ ਕਹਿੰਦੀ ਅਹਿਸਾਸ ਹੋਇਆ ਵੀ ਹੋ ਸਕਦਾ ਮੇਰੀ ਜ਼ਿੰਦਗੀ ਵੀ ਤਬਾਹ ਹੋ ਜੇ, ਤੁਸੀਂ ਮੈਨੂੰ ਥਾਣੇ 'ਚ ਫੜਾ ਦੋਗੇ, ਗਾਹਾਂ ਜੇਲ੍ਹ ਹੋ ਜਾਊਗੀ। ਜੇਲ੍ਹ ਵੀ ਇਹੋ ਜਿਹੀ ਹੋਊਗੀ ਬੰਦਾ ਸਾਰੀ ਜ਼ਿੰਦਗੀ ਇਹੋ ਜਿਹੇ ਬੰਦੇ ਦੀ ਨਾ ਤਾਂ ਕੋਈ ਜ਼ਮਾਨਤ ਕਰਾਵੇ ਨਾ ਬੰਦਾ ਬਾਹਰ ਆਵੇ। ਇੱਕ ਹੋਰ ਤੁਹਾਨੂੰ ਪਤਾ, ਜਦੋਂ ਆਪਾਂ ਜ਼ਮਾਨਤ ਜੇਲ੍ਹ 'ਚ ਜਾ ਕੇ ਕਹਿੰਦੇ ਵੀ ਮੈਂ ਆਹ ਕੰਮ ਕਰਕੇ ਆਈ ਹਾਂ, ਉੱਥੇ ਕੁੱਟ ਕੇ ਮਾਰ ਦਿੰਦੇ ਉੱਥੋਂ ਦੇ ਕੈਦੀ।
ਨਹੀਂ।
ਹਾਂ, ਇਹ ਸੱਚ ਹੈ। ਹੋਏ ਬਾਈ, ਜਿਹੜੀ ਅਸੀਂ ਵੀਡੀਓ ਬਣਾਈ ਸੀ, ਇਹ ਬਣਾਈ ਸੀ ਇੱਕ ਮੈਸੇਜ। ਇਹ ਸਾਡੀ ਆਰਟਿਸਟ ਹੈ ਵੀ ਕੀ ਕਹਿਣਾ ਚਾਹੁੰਦੇ ਆ ਬਾਈ, ਕੀ ਇਹ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ ਉਹਦੇ ਬਾਰੇ ਜ਼ਰੂਰ ਦੱਸੋ। ਤੁਹਾਡੇ ਮਾਨਸਾ ਵਿੱਚ ਵੀ ਇਹ ਬਹੁਤ ਨਸ਼ਾ ਸੀਗਾ, ਉਹਦੇ ਬਾਰੇ ਤੁਸੀਂ ਵੀਰੇ ਇੱਕ ਮਿੰਟ ਜ਼ਰੂਰ ਬੋਲਣਾ।
ਪਹਿਲਾਂ ਤਾਂ ਪਲੀਜ਼ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਗਾਲਾਂ ਨਾ ਕੱਢੋ, ਇਹ ਸਾਡਾ ਕੰਮ ਆ, ਵਰਕ ਆ ਜੀ।
ਹੂੰ
ਗਾਲਾਂ ਕੱਢਣ ਤੋਂ ਪਹਿਲਾਂ ਵੀਡੀਓ ਦੇਖ ਲਿਆ ਕਰੋ, ਤੁਸੀਂ ਵੀ ਕੋਈ ਨਾ ਕੋਈ ਕੰਮ ਕਰਦੇ ਜਿਹੜਾ ਤੁਹਾਨੂੰ ਮਨ ਭਾਉਂਦਾ ਗਾ।
ਜੀ
ਗਾਲਾਂ ਕੱਢਣ ਤੋਂ ਪਹਿਲਾਂ ਸੋਚ ਲਿਆ ਕਰੋ, ਮੈਂ ਵੀ ਤੁਹਾਡੀਆਂ ਧੀਆਂ ਭੈਣਾਂ ਵਰਗੀ ਹਾਂ।
ਬਿਲਕੁਲ, ਤੇ ਬਣਾਉਣ ਵਾਲਾ ਵੀ ਤੁਹਾਡੇ ਭਰਾਵਾਂ ਵਰਗਾ, ਪੁੱਤਾਂ ਵਰਗਾ ਤੇ ਭਾਈਆਂ ਵਰਗਾ।
ਹਾਂਜੀ। ਹਾਂਜੀ।
ਤੇ
ਤੇ ਰਹੀ ਗੱਲ ਨਸ਼ੇ ਦੀ ਜੀ, ਕੁੜੀਆਂ ਨੂੰ ਆਪਾਂ ਇਹੀ ਕਹਿੰਦੇ ਵੀ ਜਿਵੇਂ ਹੁਣ ਵੀਡੀਓ ਦੇ ਵਿੱਚ ਦਿਖਾਇਆ ਵੀ ਨਸ਼ੀਲੇ ਪਦਾਰਥਾਂ ਨੂੰ ਵੇਚਣ ਨਾਲ ਕੋਈ ਇਹੋ ਜਿਹੀ ਕੋਈ ਕਮਾਈ ਨਹੀਂ ਹੁੰਦੀ ਖਾਸ, ਇਹਦੇ ਵਿੱਚ ਬਦਨਾਮੀ ਹੁੰਦੀ ਹੈਗੀ ਤੇ ਨਾਲੇ।
ਹੂੰ ਕੋਈ ਲੱਖ ਰੁਪਏ ਨਹੀਂ ਹੁੰਦਾ, ਅਸੀਂ ਤਾਂ ਇੱਕ ਵੈਸੇ ਦਿਖਾਇਆ ਗਿਆ ਸੀਗਾ ਇਹ ਵੀ ਲੋਕਾਂ ਨੂੰ ਸਮਾਜ ਨੂੰ ਸੇਧ ਦੇਣ ਵਾਸਤੇ, ਜਿਹੜੇ ਲੋਕ ਕਹਿੰਦੇ ਇੱਕ ਲੱਖ ਰੁਪਈਆ ਕਮਾਉਂਦੇ ਆ।
ਹਾਂ ਹਾਂ ਹਾਂਜੀ ਹਾਂਜੀ। ਦੇ ਕੋਈ ਲੱਖ ਨਹੀਂ ਹੁੰਦਾ ਜੀ ਇਹਨਾਂ ਨੂੰ।
ਹਾਂ,
ਜਿਹੜੀਆਂ ਕੁੜੀਆਂ ਵੇਚਦੀਆਂ ਨੇ, ਸਗੋਂ ਉਹਨਾਂ ਨੂੰ ਵੀ ਜਿਹੜੇ ਅਗਲੇ ਸੀਨੀਅਰ ਹੁੰਦੇ ਆ, ਨਸ਼ਾ ਕਰਾ ਦਿੰਦੇ ਨੇ, ਉਹਨਾਂ ਨੂੰ ਗਲਤ ਯੂਜ਼ ਕਰਦੇ ਆ।
ਗਲਤ ਉਹਨਾਂ ਦੀ ਇੱਜ਼ਤ ਦਾ ਟਿਕਾਉਂਦੇ ਆ।
ਹਾਂਜੀ।
ਸੋ ਇਹਨਾਂ ਚੀਜ਼ਾਂ ਤੋਂ ਬਚੋ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਪੇਜ ਤੋਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ।